ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਚੋਹਲਾ ਸਾਹਿਬ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਸਰਬਜੀਤ ਸਾਹਿਬ ਵੀਰ ਹੋਣਾਂ ਦੇ ਕੋਲ ਆਏ ਆ ਦੋਸਤੋ। ਇਸ ਫਾਰਮ ਤੋਂ, ਇਸ ਘਰੋਂ ਪਹਿਲਾਂ ਵੀ ਆਪਾਂ ਕਾਫੀ ਵੀਡੀਓ ਪਹਿਲਾਂ ਅਪਲੋਡ ਕੀਤੀਆਂ ਨੇ। ਪਸ਼ੂ ਵਪਾਰ ਦਾ ਕਿੱਤਾ ਵੀ ਵੀਰ ਕਰਦਾ ਤੇ ਅੱਜ ਜਿਹੜੇ ਐਨੀਮਲ ਆਪਾਂ ਤੁਹਾਨੂੰ ਦਿਖਾਉਣੇ ਆ, ਬਿਲਕੁਲ ਵੀਰ ਹੋਣਾਂ ਨੇ ਆਪਣੇ ਡੇਅਰੀ ਪਰਪਸ ਜਾਂ ਡੇਅਰੀ ਫਾਰਮਿੰਗ ਦੇ ਵਿੱਚ ਰੱਖੇ ਸੀਗੇ ਪਸ਼ੂ, ਫਾਰਮ ਦੇ ਉੱਤੇ ਸੀਗੇ ਤੇ ਤਕਰੀਬਨ ਕੋਈ 3-3, 3.5-3 ਮਹੀਨੇ, ਕੋਈ 2.5 ਮਹੀਨੇ ਦੀਆਂ ਸੂਈਆਂ ਜਿਹੜੀਆਂ ਵਹਿੜਾਂ, ਤੋਕੜ ਵਹਿੜਾਂ ਤੁਸੀਂ ਮੰਨ ਸਕਦੇ ਹੋ। ਤੋਕੜ ਵਹਿੜਾਂ ਅੱਜ ਸਰਬਜੀਤ ਸਿੰਘ ਹੁਣੀ ਸੇਲ ਕਰਦੇ ਪਏ ਆ। ਨਾਲ ਦੀ ਨਾਲ ਤੁਹਾਨੂੰ ਆਪਾਂ 2 ਤੋਂ 3 ਨਗ ਜਿਹੜੀਆਂ ਵੱਛੀਆਂ ਵੀ ਦਿਖਾਵਾਂਗੇ ਤੇ ਕੋਈ 5 ਤੋਂ 6 ਨਗ, 5-6 ਨਗ ਜਿਹੜੇ ਆ ਵਹਿੜਾਂ ਤੁਹਾਨੂੰ ਦਿਖਾ ਦਾਂਗੇ। ਇੱਕ ਸੱਜਰ ਵਹਿੜ ਸੂਣ ਵਾਲੀ ਹੈ ਤੇ ਪੰਜ ਵਹਿੜਾਂ ਜਿਹੜੀਆਂ ਤੋਕੜ ਨੇ। ਅੱਗੇ ਬਣੀਆਂ ਸੌਰੀਆਂ ਜਾਂ ਨਹੀਂ ਬਣੀਆਂ ਸੌਰੀਆਂ, ਪ੍ਰੋਪਰ ਆਪਾਂ ਡਿਟੇਲ ਦੇ ਵਿੱਚ ਚੱਲਾਂਗੇ। 15, 16, 16 ਕਿਲੋ ਦੁੱਧ, 12 ਕਿਲੋ ਦੁੱਧ, ਇੱਕ ਵਹਿੜ ਤੁਹਾਨੂੰ 8 ਕਿਲੋ ਦੁੱਧ ਤੇ ਮਿਲ ਜੂਗੀ, ਠੀਕ ਆ ਜੀ। ਸੋ ਜਾਇਜ਼ ਭਾਅ ਪੜਤਾ ਰਹੂਗਾ। ਜਿਹੜੇ ਭਰਾ ਨੇ ਥੋੜੇ ਪੈਸੇ ਖਰਚ ਕਰਨੇ ਆ, ਉਹਨਾਂ ਭਰਾਵਾਂ ਦੇ ਮਤਲਬ ਦੀ ਇਹ ਵੀਡੀਓ ਆ। ਸੋ ਜਿਹੜਾ ਵੀਰ ਆਪਣਾ ਕੋਈ ਸੱਜਣ ਇੱਥੇ ਆਣ ਕੇ ਤਸੱਲੀ ਕਰਨੀ ਚਾਹੁੰਦਾ ਤੇ ਮੋਸਟ welcome, ਇੱਥੇ ਆਣ ਕੇ ਤੁਸੀਂ ਆਪਣੀ ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਕਰ ਸਕਦੇ ਹੋ। ਇੱਕ ਬਿਲਕੁਲ ਇੱਧਰ ਤੁਸੀਂ ਵੱਛੀਆਂ ਵੇਖੋਗੇ, ਤਿੰਨ ਵੱਛੀਆਂ ਨੇ, ਹੀਫਰ ਨੇ, ਠੀਕ ਹੈ ਜੀ। ਇਹ ਵੀ ਫੋਰ ਸੇਲ ਆ। ਸੋ ਕਿਸੇ ਭਰਾ ਨੇ ਅੱਗੇ ਸਾਂਭ ਸੰਭਾਲ ਕੇਅਰ ਕਰ ਲੂਗਾ, ਠੀਕ ਹੈ।
ਜਾ ਦਰਸ਼ਨ ਨੂੰ ਮਾਰੀ ਆਵਾਜ਼ ਮਾਰੀ ਜੀ।
ਕੋਈ ਵੀਰ ਅੱਗੇ ਲੈ ਕੇ ਜਾਣਾ ਚਾਹੁੰਦਾ ਤਾਂ ਤੁਸੀਂ ਇਹ ਵੱਛੀਆਂ ਦਾ ਸੌਦਾ ਕਰ ਲਿਓ। ਤਿੰਨ ਵੱਛੀਆਂ ਜਿਹੜੀਆਂ ਇਹ ਛੋਟੀਆਂ ਤੁਹਾਨੂੰ ਆਪਾਂ ਦਿਖਾ ਦਾਂਗੇ, ਕੋਈ 8, 7, 6, 7, 5, 6, 7, 8 ਮਹੀਨਿਆਂ ਦੇ ਦੌਰਾਨ ਇਹਨਾਂ ਦੀ ਉਮਰ ਹੈਗੀ ਆ। ਸੋ ਤਰੀਕ ਅੱਜ ਤੁਸੀਂ ਨੋਟ ਕਰ ਲਓ, 4 ਮਾਰਚ ਆ ਦੋਸਤੋ, ਤੇ ਸਮਾਂ ਕੋਈ ਮਾਰਨਿੰਗ 11:30 ਵਜੇ ਆਪਾਂ ਇਹ ਵੀਡੀਓ ਬਣਾ ਰਹੇ ਆ। ਇੱਕ ਵੱਛੀ ਤੁਹਾਨੂੰ ਆਪਾਂ ਦਿਖਾਵਾਂਗੇ ਜਿਹੜੀ ਗੱਭਣ ਢੁੱਕੀ ਆ, ਤਿਆਰੀ ਤੇ ਆ, ਤੇ 4 5 ਵਹਿੜਾਂ ਜਿਹੜੀਆਂ ਤੋਕੜ ਨੇ, ਠੀਕ ਆ ਜੀ। ਸੋ ਪੂਰੀ ਗੱਲਬਾਤ ਕਰਦੇ ਆ ਸਰਬਜੀਤ ਸਿੰਘ ਹੋਣਾਂ ਦੇ ਨਾਲ, ਪੁੱਛਦੇ ਆ ਕੀ ਡਿਟੇਲਾਂ ਨੇ ਅੱਜ ਇਹਨਾਂ ਪਸ਼ੂਆਂ ਦੀਆਂ। ਸਭ ਤੋਂ ਪਹਿਲਾਂ ਸਰਬਜੀਤ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਹੋਰ ਰਾਜ ਵੀਰੇ ਠੀਕ ਠਾਕ ਜੀ?
ਬੜੇ ਵਧੀਆ ਸਰਬਜੀਤ, ਕੀ ਹਾਲ ਨੇ ਵੀਰੇ?
ਚੜ੍ਹਦੀ ਕਲਾ ਵਿੱਚ, ਚੜ੍ਹਦੀ ਕਲਾ।
ਲੈ ਵੀ ਸਰਬਜੀਤ, ਜਿਵੇਂ ਆਪਾਂ ਇੱਕ ਸਟਾਰਟਿੰਗ ਤੋਂ ਵੀਡੀਓ ਪਾਈ ਸੀ, ਘੱਟੋ ਘੱਟ ਵੀ ਆਪਾਂ 8-7 ਵੀਡੀਓ ਜਿਹੜੀਆਂ 8-10 ਵੀਡੀਓ ਪਾ ਚੁੱਕੇ ਹਾਂ ਆਪਣੇ ਫਾਰਮ ਤੋਂ।
ਹਾਂਜੀ ਹਾਂਜੀ ਹਾਂਜੀ।
ਵੀ ਤਕਰੀਬਨ ਪੂਰਾ ਸਿਆਲ ਦੀ ਗੱਲ ਕਰ ਲਈਏ ਵੀ ਸਿਆਲ ਦੇ ਵਿੱਚ ਪਸ਼ੂ ਆਪਣੇ ਕੋਲ ਵਿਕਰੀ ਵਾਲੇ ਆਉਂਦੇ ਰਹੇ ਆ।
ਹਾਂ, ਉਹਦਾ ਪੂਰਾ ਸਿਆਲ ਸੀ। ਹਾਂਜੀ ਹਾਂਜੀ।
ਅੱਜ ਸਰਬਜੀਤ ਜਿਹੜੇ ਐਨੀਮਲ ਆਪਾਂ ਸੇਲ ਕਰਦੇ ਆ ਵਿੱਚ ਜ਼ਿਆਦਾਤਰ ਪਸ਼ੂ ਉਹ ਨੇ ਆਪਣੇ ਕੋਲ ਵੀ ਜਿਹੜੇ ਆਪਾਂ ਘੱਟੋ ਘੱਟ ਵੀ ਕੋਈ 3 ਮਹੀਨੇ, ਕੋਈ 2.5 ਮਹੀਨੇ, 3.5 ਮਹੀਨੇ, 4 ਮਹੀਨੇ ਦੇ ਲੱਗ ਸਮ ਜਿਹੜੇ ਪਸ਼ੂ ਆਪਾਂ ਘਰੇ ਚਵਾਈ ਕੀਤੀ ਆ।
ਚੋ ਹਾਂਜੀ ਹਾਂਜੀ। ਹਾਂ,
ਅੱਜ ਫਿਲਹਾਲ ਉਹ ਸੇਲ ਕਰਦੇ ਪਏ ਆ। ਮੈਨੂੰ ਲੱਗਦਾ ਵੀ ਦੁੱਧ ਵੀ ਕੋਈ 2-3 ਵਹਿੜਾਂ ਦੇ ਥੱਲੇ ਕੋਈ 15, 16, 16 ਕਿਲੋ ਹੈਗਾ।
ਹੈਗਾ ਹੈਗਾ, ਹਾਂਜੀ ਰਾਜੂ ਵੀਰੇ।
ਇੱਕ ਵਹਿੜ ਤੁਸੀਂ ਦੱਸਿਆ ਵੀ 12 ਕਿਲੋ ਆ ਤੇ ਇੱਕ 8 ਕਿਲੋ ਤੇ ਚੱਲਣ ਡਈ ਆ।
ਇੱਕ 8 ਕਿਲੋ ਤੇ ਬਾਕੀ ਦੋ 15 16, ਹਾਂਜੀ ਹੈਗੀ।
ਠੀਕ ਹੈ ਵੀਰੇ।
ਹਾਂਜੀ।
ਤੇ ਮੁੱਲ ਜੇਕਰ ਵਹਿੜਾਂ ਤੋਕੜ ਨੇ ਤੇ ਮੁੱਲ ਵੀ ਫਿਰ ਭੈਣ ਭਰਾਵਾਂ ਨੂੰ ਜਾਇਜ਼ ਹੀ ਦੇ ਰਹੇ ਜੱਜ।
ਹਾਂ, ਜਾਇਜ਼ ਹੀ ਜਾਇਜ਼ ਹੀ ਦੇ ਦੇਣੀ ਆ ਰਾਜੂ ਵੀਰੇ।
ਠੀਕ ਹੈ ਵੀਰੇ। ਲਓ ਵੀ ਚੋਹਲਾ ਸਾਹਿਬ ਤੁਸੀਂ ਵਿਜ਼ਿਟ ਕਰ ਰਹੇ ਹੋ, ਠੀਕ ਹੈ ਜੀ। ਚੋਹਲਾ ਸਾਹਿਬ ਤੋਂ ਸਿੱਧੀ ਤੁਸੀਂ ਡਾਇਰੈਕਟ ਇਸ ਘਰੇ, ਇਸ ਫਾਰਮ ਤੇ ਵਿਜ਼ਿਟ ਕਰ ਜਾਓਗੇ।
ਉਹ ਨਿੱਕੀ ਵੱਛੀ ਇਹਦੇ ਲਾਗੇ ਲੈ
ਤੇ ਬਾਕੀ ਸਰਬਜੀਤ ਵੀਰ, ਸਟਾਰਟ ਸ਼ੁਰੂਆਤ ਕਿਹੜੇ ਪਾਸਿਓਂ ਕਰਦੇ ਜੀ?
ਇੱਥੋਂ ਹੀ ਕਰ ਲਈਏ ਰਾਜੂ ਵੀਰੇ, ਆਹ ਬੈਠ ਤੋਂ ਹੀ ਕਰ ਲੈਂਦੇ ਹਾਂ।
ਆਜੋ ਜੀ। ਲਓ ਵੀ ਇੱਕ ਵਹਿੜ ਦੋਸਤੋ ਪਹਿਲੇ ਨੰਬਰ ਤੋਂ ਆਪਾਂ ਸ਼ੁਰੂਆਤ ਕਰ ਲਵਾਂਗੇ ਤੇ ਵੱਛੀਆਂ ਦੇ ਜਿਹੜੇ ਵੀਰ ਕੋਈ ਖਰੀਦਦਾਰ ਆ, ਵੱਛੀਆਂ ਐਂਡ ਦੇ ਵਿੱਚ ਆਪਾਂ ਦਿਖਾਵਾਂਗੇ ਤੁਹਾਨੂੰ ਤਿੰਨ। ਤੇ ਉਹ ਭਰਾ ਮੇਰਾ ਜਿਹੜਾ ਕੋਈ ਖਰੀਦਣ ਦਾ ਚਾਹਵਾਨ ਆ, ਤੁਸੀਂ ਜ਼ਰੂਰ ਐਂਡ ਦੇ ਵਿੱਚ ਮੁੱਲ ਪ੍ਰੋਪਰ ਤੁਹਾਨੂੰ ਉਮਰ ਦੱਸ ਦਿਆਂਗੇ। ਇਹ ਵਹਿੜ ਦਾ ਕੀ ਵੇਰਵਾ ਸਰਬਜੀਤ?
ਇਹ ਰਾਜੂ ਵੀਰੇ ਦੂਜੇ ਸੂਏ ਵੈੜ ਸੂਈ ਸੀ ਇਹ।
ਦੂਜਾ ਸੂਆ ਜੀ।
ਹਾਂਜੀ, ਤੇ ਇਹਦਾ ਬੱਚਾ ਨਹੀਂ ਹੈਗਾ ਜੀ ਹੁਣ ਇਸ ਟਾਈਮ।
ਅੱਛਾ।
ਤੇ ਇਹਨੂੰ ਸੂਈ ਨੂੰ ਹੋ ਗਿਆ ਕੋਈ 2.5 ਕੁ ਮਹੀਨੇ ਤੋਂ 2.75 ਦੇ ਲਗਭਗ ਹੋ ਗਏ ਹੋਣਗੇ, ਤਿੰਨ ਹੀ ਚੱਲ ਮੰਨ ਕੇ ਚੱਲੋ।
ਠੀਕ ਆ ਜੀ।
ਹਾਂਜੀ।
ਠੀਕ ਆ, ਅੱਗੇ ਬਣੀ ਸੌਰੀ ਤੇ ਨਹੀਂ ਕੋਈ?
ਨਹੀਂ, ਅੱਗੇ ਨਹੀਂ ਜੀ ਬਣੀ।
ਠੀਕ ਆ, ਦੁੱਧ ਦੇ ਥੱਲੇ ਇਸ ਵਕਤ ਕਿੰਨਾ ਚੋ ਰਹੇ ਆ?
ਦੁੱਧ ਇਹਦੇ ਥੱਲੇ ਹੈਗਾ ਕੋਈ 16 ਤੋਂ ਬਾਹਰ ਹੀ ਹੈ ਰਾਜ।
16 ਕਿਲੋ ਤੋਂ ਬਾਹਰ ਆ।
ਹਾਂਜੀ।
ਚਵਾਈ ਚਾਰੇ ਥਣਾਂ ਦੀ ਓਕੇ ਆ ਜੀ?
ਹਾਂਜੀ, ਓਕੇ ਓਕੇ, ਬਿਲਕੁਲ।
ਲਓ ਵੀ 16 ਕਿਲੋ ਤੋਂ ਬਾਹਰ ਬਾਹਰ ਚੱਲਣ ਡਈ ਆ, ਕੋਈ 2.5 3 2.75, 3 ਮਹੀਨੇ ਇੱਥੇ ਕਿ ਜਿਹੜਾ ਤੁਸੀਂ ਇਰਦ ਤੁਸੀਂ ਸਮਾਂ ਮੰਨ ਲਿਆ ਜੇ। 16 ਕਿਲੋ ਇਸ ਵਕਤ ਦੁੱਧ ਦੇ ਥੱਲੇ ਹਾਜ਼ਰ ਆ। ਮਿਲਦੀ ਮੁਲਦੀ ਐਨ ਮਿੱਠੀ ਹੈ ਪੂਰੀ ਫਿਰ?
ਬਿਲਕੁਲ ਬਿਲਕੁਲ ਰਾਜ ਵੀਰੇ।
ਤੇ ਹੈ ਦੂਜੇ ਸੂਏ ਸੂਈ ਆਪਣੇ ਕੋਲ?
ਆਪਾਂ ਮਸ਼ੀਨ ਨਾਲ ਚਵਾਈ ਕਰਦੇ ਹਾਂ, ਕਦੀ ਲੱਤ ਵੀ ਨਹੀਂ ਪੁੱਟੀ ਕਰਮ ਵਾਲੀ ਨੇ।
ਤੁਹਾਡਾ ਫਿਰ ਫਾਰਮ ਦੇ ਵਿੱਚ ਮਸ਼ੀਨੀ ਚਵਾਈ ਹੁੰਦੀ ਆ।
ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਵੀਰੇ ਮੈਂ ਕਿਹਾ ਵੀ ਕੋਈ ਬੰਗਾ ਝੂਟ ਪਾਉਣ ਦੀ ਲੋੜ ਤੇ ਨਹੀਂ ਪੈਂਦੀ?
ਨਹੀਂ, ਆਪਾਂ ਨਹੀਂ ਕਦੀ ਪਾਇਆ, ਜੇ ਹੱਥ ਨਾਲ ਚੋਣੀ ਆ ਤੇ ਚਲੋ ਕੋਈ ਵੀਰ ਉਦਾਂ ਸੇਫਟੀ ਨਾਲ ਪਾ ਲੇ ਤੇ ਵੱਖਰੀ ਗੱਲ ਆ।
ਠੀਕ ਆ, ਸੂਆ ਦੂਜਾ ਕੁ ਹੋਊਗੀ ਨਾ?
ਹਾਂ, ਸੂਆ ਦੂਜਾ ਹੈ।
ਲਿਆਓ ਖੋਲੋ ਵੀਰੇ। ਲਓ ਵੀ ਇੱਕ ਵਹਿੜ ਤੁਹਾਨੂੰ ਆਪਾਂ ਦਿਖਾ ਰਹੇ ਹਾਂ, ਠੀਕ ਆ ਜੀ, ਖੋਲ ਕੇ ਤਸੱਲੀ ਦੇ ਨਾਲ ਤੋਰ ਕੇ ਦਿਖਾਉਣੇ ਆ।
ਆ ਖੋਲੀ ਨਾ।
16 ਕਿਲੋ ਦੁੱਧ ਇਹਦੇ ਥੱਲੇ ਹੁਣ ਮੌਜੂਦ ਆ। ਦੂਜੇ ਸੂਏ ਦੇ ਵਿੱਚ ਚੱਲ ਰਹੀ ਆ, 3 ਮਹੀਨੇ ਦਾ ਸਮਾਂ ਹੋ ਗਿਆ, 16 ਕਿਲੋ, 15 16 16 ਕਿਲੋ ਦੁੱਧ, ਠੀਕ ਆ ਜੀ।
ਹੈ ਨੂੰ ਹੌਲੀ ਹੌਲੀ ਖੜੀ।
ਬਾਕੀ ਹਾਈਟ ਮੀਡੀਅਮ ਦੇ ਵਿੱਚ ਆ, ਪਲੀ ਸਭੀ ਪੂਰੀ ਆ ਕਰਮਾਂ ਵਾਲੀ, ਠੀਕ ਆ ਜੀ। ਆਹ ਦੇਖੋ ਚੱਡਾ ਲੇਵਾ ਪਖਾਲਾ ਪਖੂਲਾ ਦਾ ਕਰਮਾਂ ਵਾਲਾ, ਜਿਵੇਂ ਗੱਲ ਕਰਦੇ ਆ ਵੀ ਸਰ ਜੀ 18 18 20 20 ਕਿਲੋ ਕਰਦੀ ਫਿਰਦੀ ਆ, ਪਰ ਜਿਹੜਾ ਦੁੱਧ ਆਪਾਂ ਚਵਾ ਦੇਣਾ ਉਹ 16 ਕਿਲੋ ਆ।
ਹਾਂਜੀ ਹਾਂਜੀ। ਹਾਂ ਕਹਿ।
ਠੀਕ ਆ ਬਈ। ਲਓ ਜੀ, ਠੀਕ ਆ ਜੀ। ਸੋ ਹਵਾਨੇ ਚੱਡੇ ਵਾਲੇ ਪਾਸੇ ਤਾਂ ਜਿਵੇਂ ਆਪਾਂ ਨਾਰਮਲ ਗੱਲ ਕਰਦੇ ਹੁੰਦੇ ਆ ਵੀ ਜਿਵੇਂ ਪੰਡਾ ਪਾਈ ਖੜੀ ਆ ਕਰਮਾਂ ਵਾਲੀ। ਹਾਂ,
ਅਜੇ ਵੀ ਵੇਖ ਲਓ ਵੀ ਚਵਾਈ ਕਾ ਇੰਨੇ 2, 2.5 3 ਮਹੀਨੇ ਕਰਕੇ ਵੀ ਹੋਇਆ, ਅਜੇ ਤੇ ਪੂਰਾ ਬੁਖਾਰਾ ਵਾ।
ਠੀਕ ਆ ਜੀ।
ਹਾਂਜੀ।
ਲਓ ਵੀ ਠੀਕ ਆ ਜੀ, ਐਂ ਲੱਗਦੀ ਆ ਵੀ ਅੱਜ ਜਿਵੇਂ ਮਤਲਬ ਕਿ ਸੱਜਰ ਸੂਈ ਹੁੰਦੀ ਆ, ਵੀ ਬਲੈਡਰ ਬੰਨੀ ਖੜੀ ਕਰਮਾਂ ਵਾਲੀ।
ਸੱਜਰ ਸੂਈ, ਹਾਂਜੀ। ਹਾਂਜੀ ਹਾਂਜੀ।
ਲਓ ਵੀ ਠੀਕ ਆ ਜੀ, ਵੈਸੇ ਮਸ਼ੀਨੀ ਚਵਾਈ ਹੁੰਦੀ ਹੈ ਤੇ ਹੱਥੀਂ ਚਵਾਈ ਵੀ ਕੋਈ ਭਰਾ ਕਰ ਸਕਦਾ ਈਜ਼ੀਲੀ, ਠੀਕ ਆ ਜੀ। ਦੋਵੇਂ ਪਾਸੇ ਬੈਠ ਕੇ ਵੀ ਚਵਾਈ ਤੁਸੀਂ ਕਰ ਲਓਗੇ, ਇੱਕ ਪਾਸੇ ਬੈਠ ਕੇ ਵੀ ਕਰ ਲਓਗੇ, ਠੀਕ ਆ ਜੀ। ਆ ਲਿਆਓ ਜੀ, ਬੰਨ ਦਿਓ ਵੀਰ, ਲੈ ਚੱਲਿਆ ਜੀ ਉਧਰ ਲੈ ਚਲੋ ਜੀ।
ਉੱਥੇ ਲੈ ਜਾ ਉੱਥੇ।
ਲਓ ਵੀ ਠੀਕ ਆ ਜੀ। ਸੋ ਤੋਕੜ ਵੈੜ ਆ, ਬਾਕੀ ਸਮਾਂ ਡਿਟੇਲ ਆਪਾਂ ਤੁਹਾਨੂੰ ਦੱਸ ਦਿੱਤੀ ਆ। ਤੇ ਸਰਬਜੀਤ ਕੀ ਮੁੱਲ ਦੀ ਆ, ਕੀ ਡਿਮਾਂਡ ਕਰਦੇ ਆ ਦੀ?
ਇਹਦਾ ਰਾਜ ਵੀਰੇ ਹੁਣ ਦੁੱਧ ਦੇ ਹਿਸਾਬ ਨਾਲ ਚਲੋ ਮੁੱਲ ਤੇ ਭਾਵੇਂ 55 ਕਰੀ ਜਾਈਏ, ਪਰ ਆਪਾਂ ਜਾਇਜ਼ ਹੀ ਦੇ ਦੇਣੀ ਆ।
ਆ
ਤੇ ਇਹਦਾ ਮੁੱਲ ਆਪਾਂ 50 ਕਰਦੇ ਆ, 45 ਚ ਥੋੜਾ ਬਹੁਤਾ ਮਾਨਤਾਨ ਕਰ ਦਾਂਗੇ।
45 ਚੋਂ।
ਹਾਂ, ਜ਼ਿਆਦਾ ਮਤਲਬ ਹਾਂ ਨਾ ਹੀ 45 ਨਹੀਂ ਮੰਨਦਾ।
ਲਓ ਵੀ 45 ਦੀ ਦੇ ਦਾਂਗੇ ਜਿਹੜੀ।
ਹਾਂਜੀ।
ਲਓ ਵੀ 45,000 ਦੀ ਅੱਜ ਐਂਡ ਤੋਂ ਐਂਡ ਜਿਹੜੀ ਵੈੜ ਮਿਲ ਜੂਗੀ, ਠੀਕ ਆ ਜੀ। ਸੋ 16 15 16 16 ਕਿਲੋ ਨੈਟ ਤੋਂ ਦੇ ਥੱਲੇ ਹੁਣ ਮੌਜੂਦ ਆ। ਸੋ 45,000 ਦੀ ਮਿਲ ਜੂਗੀ। ਬਾਕੀ ਕੋਈ ਵੀ ਸੱਜਣ ਵੀਰ ਇੱਥੇ ਆ ਜਾਵੇ, ਠੀਕ ਆ ਜੀ, ਹੋਰ ਵੀ ਮੌਕੇ ਤੇ ਕੋਈ ਰੱਸਾ ਛੜਾਈ ਕਹਿ ਲਓ, ਠੀਕ ਆ ਜੀ, ਪ੍ਰੇਮ ਮੁਹੱਬਤ ਨਾਲ ਹੋ ਜੂਗਾ।
ਆਹੋ, ਕੋਈ ਨਹੀਂ, ਕਰ ਦਾਂਗੇ ਮਾਨਤਾਨ, ਕੋਈ ਨਹੀਂ ਰਾਜ।
ਠੀਕ ਆ।
ਹਾਂ,
ਅੱਗੇ ਸੈਕਿੰਡ ਨੰਬਰ ਤੇ ਸਰਬਜੀਤ ਕਿਹੜੀ ਵੈੜ ਦਿਖਾਉਂਦੇ ਆ?
ਆਵੇ ਆਵੇ ਨਾ।
ਲਓ ਵੀ ਇੱਕ ਸਾਹੀਵਾਲ ਅੰਗ ਦੇ ਵਿੱਚ ਤੁਹਾਨੂੰ ਦਿਖਾ ਦਿੰਦੇ ਆ, ਠੀਕ ਆ ਜੀ। ਸਾਹੀਵਾਲ ਅੰਗ ਦੇ ਵਿੱਚ ਵੈੜ ਆ, ਕੱਦ ਬੋਤ ਵਾਲੀ ਆ, ਵੱਡੀ ਆ। ਤੇ ਇਹਦਾ ਵੀਰੇ ਕੀ ਵੇਰਵਾ ਸਰਬਜੀਤ?
ਇਹ ਵੀ ਰਾਜ ਵੀਰੇ ਇਹ ਤੀਜੇ ਸੂਏ ਸੂਈ ਸੀ।
ਹਾਂਜੀ।
ਤੇ ਆ ਇਹਦੀ ਵੱਛੀ ਆ।
ਠੀਕ ਹੈ ਜੀ।
ਹਾਂਜੀ, ਤੇ ਵੱਛੀ ਵਿਚਾਰੀ ਥੋੜੀ ਜਿਹੀ ਅਜੇ ਲਿੱਸੀ ਜੀ, ਪੱਠਿਆਂ ਪੁੱਠਿਆਂ ਤੇ ਕਦੀ ਫੀਡ ਫੂਡ ਨਹੀਂ ਇਹਨੂੰ ਵਿਚਾਰੀ ਨੂੰ ਪਾਈ।
ਆ
ਤੇ ਇਹ ਹੋ ਗਈ ਢਾਈਆਂ ਕੁ ਮਹੀਨਿਆਂ ਦਾ ਸੂਆ, ਮੰਨ ਲਓ 2.75 ਦਾ।
ਵੀ ਢਾਈਆਂ ਤੋਂ ਤਿੰਨਾਂ ਕੁ ਮਹੀਨਿਆਂ ਦੇ ਵੱਛੀ ਮੈਨੂੰ ਲੱਗਦਾ ਵੀ ਇੱਥੇ ਕਿ ਬਣ ਬੁਣ ਜਾਣੀ ਆ।
ਹਾਂ, ਵੱਛੀ ਨੇ ਥੋੜਾ ਜਿਹਾ ਮਤਲਬ,
ਹਾਂ ਸਰਬਜੀਤ
ਆਹੋ, ਵੱਛੀ ਨੇ ਬਹੁਤਾ ਜ਼ਿਆਦਾ ਹੀ ਲਿੱਸਾ ਵਾਂਝਾ ਰਹਿ ਗਿਆ ਇਹਦੇ ਚ ਨਾ।
ਹੈ। ਆਹੋ ਲਓ ਵੀ ਇਹ ਵੀ ਰਿਕਾਰਡ ਬਣਾ ਦੂ ਕਰਮ ਵਾਲੀ ਆ।
ਹਾਂ, ਇਹਦੀ ਨਾ ਸਾਹ ਵੀ ਨਹੀਂ ਹੋਈ ਰਾਜ ਵੀਰੇ ਵੱਛੀ ਵਿਚਾਰੀ ਦੀ।
ਛੋਟੀ ਜਿਹੀ ਵੱਛੀ ਆ, ਠੀਕ ਆ, ਜਿੱਡਾ ਕਿੱਲਾ ਕੱਢਿਆ ਸਰਬਜੀਤ ਨੇ ਓਡੀ ਕੁ ਵੱਛੀ ਆ।
ਹਾਂ ਹਾਂ,
ਲਓ ਵੀ 2.5 ਤੋਂ 3 ਕੁ ਮਹੀਨੇ ਦਾ ਸਮਾਂ ਹੋ ਗਿਆ, ਠੀਕ ਆ ਜੀ।
ਤੇ ਸਾਹੀਵਾਲ ਦੇ ਅੰਗ ਦੇ ਵਿੱਚ ਵਹਿੜ ਆ। ਸਰਬਜੀਤ, ਕਿੰਨਾ ਦੁੱਧ ਇਹਦੇ ਥੱਲੇ ਹੁਣ ਮੌਕੇ ਤੇ?
ਦੁੱਧ ਇਹਦੇ ਰਾਜੂ ਵੀਰੇ, ਇਹਦੇ ਥੱਲੇ ਕੋਈ 17 17 ਲਾਗੇ ਹੈਗਾ ਵਾ, ਆਪਾਂ ਚਲੋ 16 ਹੀ ਕਵਾਂਗੇ।
ਵੀ 16 ਕਿਲੋ ਦੀ ਤਸੱਲੀ ਤੇ ਭੇਜ ਦਿਆਂਗੇ, ਕੋਈ ਭਰਾ ਆਨਲਾਈਨ ਵੀ ਸੌਦਾ ਕਰਦਾ।
ਹਾਂਜੀ। ਹਾਂਜੀ ਹਾਂਜੀ।
ਜੇ ਕੋਈ ਇੱਥੇ ਵੀ ਆਉਂਦਾ ਤੇ 16 ਤੋਂ ਘੱਟ ਦੀ ਦੇਣੀ।
ਹਾਂ, ਆਪਦੀ ਚਵਾਈ ਕਰਕੇ ਵੀ ਤਸੱਲੀ ਕਰਕੇ ਖੜਨਾ।
ਠੀਕ ਆ।
ਹਾਂ।
ਲਓ ਵੀ ਚੰਗੀ ਵੈੜ ਆ, ਠੀਕ ਆ ਜੀ, ਤਗੜੀ ਵੈੜ ਆ। ਬਾਕੀ 16 ਕਿਲੋ ਵੈਸੇ ਵੀ ਆਪਾਂ ਵੇਖਦੇ ਆ ਵੀ ਬਹੁਤ ਘੱਟ ਪਸ਼ੂ ਕੱਢਦੇ ਆ ਸਾਹੀਵਾਲ ਚ। ਸਾਹੀਵਾਲ ਦੇ ਵਿੱਚ ਕ੍ਰੋਸ ਵੈੜਾਂ ਦੀ ਗੱਲ ਕਰ ਲਈਏ, ਬਾਕੀ ਗੁੱਲ ਗੱਲ ਬਹੁਤ ਆ। ਬਾਕੀ ਲੰਬਾ ਥਣ ਆ, ਦੋਹਰਾ ਥਣ ਲੱਗਾ ਕਰਮ ਵਾਲੀ ਨੂੰ। ਤੇ ਕਿਸੇ ਰਕਮ ਦਾ ਸਰਬਜੀਤ ਕੋਈ ਭੂਰ ਛਿੱਟਾ ਕੋਈ ਰਕਮ ਦਾ ਕੋਈ ਗੱਲਬਾਤ?
ਨਹੀਂ ਰਾਜੂ ਵੀਰੇ, ਵਧੀਆ ਚਵਾਈ ਬਿਲਕੁਲ।
ਠੀਕ ਹੈ ਜੀ। ਵੈਸੇ ਹੱਥੀਂ ਚਵਾਈ ਵਧੀਆ ਕੋਈ?
ਹਾਂਜੀ।
ਮਾੜਾ ਮੋੜ ਕੋਈ ਲੱਤ ਲੁੱਤ ਸਾਈਡ ਸੱਜਾ ਖੱਬਾ ਤੇ ਨਹੀਂ ਕਰਦੀ?
ਉਦਾਂ ਭਲਾ ਕੋਈ ਦਿਹਾੜੀ ਡੰਗ ਦਾ ਮੰਨ ਲਓ ਮਸ਼ੀਨ ਤੋਂ ਜਦੋਂ ਹੱਥ ਤੇ ਆਉਣ ਵਹਿੜਾਂ ਮਾੜਾ ਮੋੜ ਕਰ ਜਾਂਦੀਆਂ, ਵੈਸੇ ਮਸ਼ੀਨ ਤੇ ਨਹੀਂ ਕਦੀ ਇਹਨੇ ਲੱਤ ਪੁੱਟੀ।
ਇਹ ਵੀ ਮਸ਼ੀਨ ਤੇ ਕਰਦੀ ਹੈ ਚਵਾਈ?
ਸਾਰੀਆਂ ਮਸ਼ੀਨ ਤੇ ਚੋਈਦੀਆਂ ਰਾਜੂ।
ਅੱਛਾ ਜੀ।
ਹਾਂ।
ਲਓ ਵੀ 16 ਕਿਲੋ ਦੁੱਧ, 16 ਕਿਲੋ ਦੁੱਧ ਆਪਾਂ ਤੁਹਾਨੂੰ ਇੱਕ ਵਾਰੀ ਤੋੜ ਕੇ ਦਿਖਾ ਦਿੰਦੇ ਆ।
ਵੈਸੇ ਕਰਦੀਆਂ ਹੈਗੀਆਂ। ਹਾਂ।
ਦੂਹਰਾ ਥਣ ਲੱਗਾ ਕਰਮਾਂ ਵਾਲੀ ਨੂੰ। ਆਜੋ ਭਾਜੀ, ਤੋੜ ਕੇ ਦਿਖਾਇਓ ਜੀ।
ਆ ਖੋਲੀ ਦੱਸੋ।
ਸੋ ਕੋਈ 2.5 ਮਹੀਨੇ, ਕੋਈ 3 ਮਹੀਨੇ ਐਸਟੀਮੇਟ ਬੱਚੇ ਨੂੰ ਵੇਖ ਕੇ ਭਰਾ ਕੋਈ ਅੰਦਾਜ਼ਾ ਲਾ ਲਵੇ, ਠੀਕ ਆ ਜੀ।
ਨਹੀਂ ਆਂਦੀ ਕੋ ਰਹਿਣ ਦੇ ਡੰਡਾ ਦੱਸੀ ਕੀ ਗੱਲ।
ਤੇ ਸੂਬਿਆਂ ਦੇ ਵਿੱਚ ਵੀ ਕੋਈ ਆਪਦੀ ਸਮਝ ਵੇਖ ਲੈ, ਕੋਈ ਤੀਜਾ ਮੰਨ ਕੇ ਸੌਦਾ ਕਰ ਲਵੇ, ਕੋਈ ਦੂਜਾ ਮੰਨ ਕੇ ਕਰ ਲਵੇ।
ਉਹ ਨਹੀਂ ਆਂਦੀ, ਮੈਂ ਖਲੋ ਜਾਂਦਾ ਤੈਨੂੰ ਦੱਸੀ।
ਦੁੱਧ 16 ਕਿਲੋ ਆ।
ਐਵੇਂ ਡਰੀ ਜਾਂਦਾ ਕਿਤੇ ਮਾਰਦੀ।
ਦੁੱਧ ਤੇ ਮੇਰਾ ਭਰਾ ਤੁਸੀਂ ਜ਼ਰੂਰ ਇੱਕ ਵਾਰੀ ਝਾਤ ਮਾਰ ਕੇ ਫੇਰ ਗੱਲ ਕਰ ਲਿਓ।
ਕੋਈ ਨਹੀਂ ਆਂਦੀ ਕੁਛ।
ਤੇ ਦੁੱਧ ਵੀ ਇਹਨਾਂ ਦਾ ਸਰਬਜੀਤ ਜਿਵੇਂ ਗੱਲ ਕਰਦੇ ਮੱਝਾਂ ਲਈ ਆ।
ਹਾਂਜੀ ਹਾਂਜੀ, ਬਹੁਤ ਵਧੀਆ ਦੁੱਧ ਤੇ ਮੱਝਾਂ ਵਾਂਗੂ ਐ ਪੂਰਾ ਸੰਘਣਾ।
ਹਾਂ, ਦੁੱਧ ਦੁੱਧ ਪੂਰਾ ਚਿੱਟਾ, ਜਿਵੇਂ ਆਪਾਂ ਗੱਲ ਕਰਦੇ ਵੀ ਮੱਝਾਂ ਵਰਗੇ ਦੁੱਧ ਹੁੰਦਾ ਕਰਮਾਂ ਵਾਲੀਆਂ ਦਾ। ਆਹ ਦੇਖੋ ਜੀ। ਲਓ ਜੀ, ਠੀਕ ਆ ਜੀ। ਸੋ ਫੁੱਲ ਵਜਨ ਲੋਡ ਦੇ ਵਿੱਚ ਆ, ਠੀਕ ਆ।
ਇਹ ਤੇ ਨੋ।
ਹਾਂ, ਲੈ ਵੀ ਠੀਕ ਆ। ਬਾਕੀ ਚੋਣ ਚਵਾ ਸਰਬਜੀਤ ਧਾਰਾਂ ਦੀ ਬਰਾਬਰ ਅਗਲੇ ਪਿਛਲੇ ਥਣਾਂ ਦੀ।
ਹਾਂਜੀ ਹਾਂਜੀ।
ਠੀਕ ਹੈ ਵੀਰੇ।
ਉਦਾਂ ਉਹ ਮਾੜਾ ਜਿਹਾ ਇੱਕ ਥਣ ਦੂਜਿਆਂ ਨਾਲੋਂ ਤੁਹਾਨੂੰ ਲੱਗੂਗਾ ਥੋੜਾ ਜਿਹਾ ਸੈੱਟ ਰੱਖਦੀ, ਪਰ ਬਾਕੀ ਬਰਾਬਰ ਆ, ਕੋਈ ਚੱਕਰ ਨਹੀਂ।
ਆ ਠੀਕ ਹੈ ਜੀ।
ਹਾਂ।
ਠੀਕ ਹੈ, ਠੀਕ ਹੈ। ਲਿਆਓ ਬੰਨ ਲਓ, ਬੰਨ ਲਓ ਵੀਰੇ। ਹਾਂ, ਲਿਓ, ਕੋਈ ਗੱਲ ਨਹੀਂ। ਲਓ ਵੀ ਠੀਕ ਆ ਜੀ। ਸੋ ਢਾਂਚਾ ਢੂੰਚਾ ਵੈੜ ਦਾ ਵੱਡਾ, ਕੋਈ ਵੀ ਵੀਰ ਆਪਣਾ ਆ ਰਿਹਾ, ਠੀਕ ਆ ਜੀ, ਇੱਕ ਤੁਸੀਂ ਆਈਡੀਆ ਲਾ ਕੇ ਆਇਓ ਵੀ ਸੋਹਣਾ ਕੱਦ ਆ, ਵੱਡੇ ਕੱਦ ਵਿੱਚ ਆ। ਤੇ ਸਰਬਜੀਤ ਤਕਰੀਬਨ ਹੁਣ 2.5 3 ਮਹੀਨੇ ਹੋ ਗਏ, ਗਾਂ ਸੱਜਰ ਜਦੋਂ ਆਪਣੇ ਕੋਲ ਸੀ ਤੇ ਦੁੱਧ ਇੰਨਾ ਕੁ ਸੀ ਜਾਂ ਕੋਈ?
ਨਹੀਂ, ਦੁੱਧ ਜ਼ਿਆਦਾ ਹੀ ਰਾਜੂ ਵੀਰੇ ਦਾ।
ਅੱਛਾ ਅੱਛਾ।
ਦੁੱਧ ਤੇ ਇਹਨੇ ਮਤਲਬ 24 24 ਲੱਗ ਕੇ ਭਰਾਇਆ ਤੇ।
ਮਤਲਬ ਕਿ ਹੁਣ ਹੀ ਤਕਰੀਬਨ ਕੋਈ 3 ਮਹੀਨਿਆਂ ਦਾ, ਮਤਲਬ ਕਿ 3-3 ਮਹੀਨੇ ਦਾ ਵੀ ਇੱਕ ਟਾਈਮ ਪੀਰੀਅਡ ਹੁੰਦਾ ਵੀ ਤਿੰਨਾਂ ਤਿੰਨਾਂ ਚੌਂ ਚੌਂ ਮਹੀਨਿਆਂ ਬਾਅਦ ਪਸ਼ੂ ਥੋੜਾ ਡਾਊਨ ਜਾਂਦਾ ਹੀ ਆ।
ਹਾਂਜੀ। ਘੱਟ ਜਾਂਦੇ, ਡਾਂ ਜਾਂਦੇ ਜਾਂਦੇ। ਹਾਂਜੀ
ਤੇ ਕੋਈ 20 ਤੋਂ ਮਤਲਬ ਕਿ 22 24 ਲੀਟਰ ਤੱਕ ਚੱਲਦੀ ਰਹੀ ਹੈ ਫਿਰ।
ਹਾਂਜੀ, 22 ਤੋਂ ਪਾਸ ਹੀ ਕੱਢਿਆ ਇਹਨੇ ਦੁੱਧ।
ਠੀਕ ਆ। ਕੀ ਮੁੱਲ ਕਰਦਾ ਅੱਜ, ਦੇਵਾਂਗੇ ਕਿੰਨੇ ਦੀ?
ਹਾਂ। ਮੁੱਲ ਰਾਜੂ ਵੀਰੇ ਚਲੋ ਹੁਣ ਇਹਦੇ ਮਗਰ ਵੱਛੀ ਵੀ ਆ ਵੀ, ਚਲੋ ਉਹ ਵੀ ਚੰਗੀ ਆ ਵੱਛੀ, ਜਰਸੀ ਦੇ ਵਿੱਚ ਹੀ ਆ ਜਾਂਦੀ ਆ।
ਹਾਂ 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 ਹਾਂ,
ਤੇ ਮੁੱਲ ਆਪਾਂ ਇਹਦਾ ਭਾਵੇਂ 50 ਕਰਾ ਲਓ, ਭਾਵੇਂ 45 ਕਰਾ ਲਓ, ਇਹ 40 ਦੇ ਵਿੱਚੋਂ ਮਾਣ ਤਾਨ ਕਰ ਦਾਂਗੇ।
ਹਾਂ, 40,000 ਚੋਂ।
ਹਾਂਜੀ।
ਲਓ ਵੀ ਅੱਜ 40,000 ਦੇ ਵਿੱਚੋਂ ਛੋਟ ਛੱਪਾ ਮਾਣ ਤਾਨ ਹੋ ਜਾਊਗਾ, ਠੀਕ ਆ ਜੀ। ਸੋ 16 ਕਿਲੋ, 15 16 ਕਿਲੋ ਵਾਲਾ ਪਸ਼ੂ ਲੱਭਣ ਜਾਈਏ ਤੇ ਆਪਣੇ ਸਾਰੇ ਭਰਾਵਾਂ ਨੂੰ ਪਤਾ ਹੀ ਆ ਵੀ ਕਿਹੜੇ ਭਾਅ ਪੈਂਦਾ। ਚਲੋ ਇਹ ਪਸ਼ੂ ਆ ਵੀ ਕੋਈ 2 2 4 4 3 3 ਮਹੀਨੇ ਜਿਹੜੇ ਪਸ਼ੂ ਚੋਏ ਚਵਾਏ ਆ, ਤੋਕੜਾਂ ਦੇ ਵਿੱਚ ਆ, ਪਰ ਦੁੱਧ ਦੇ ਨਾਲ ਥੱਲੇ ਕਰਮਾਂ ਵਾਲੀਆਂ ਥੱਲੇ ਸੱਜਰਾਂ ਦਾ ਮੁਕਾਬਲਾ ਹੀ ਕਰਦੀਆਂ ਨੇ, ਠੀਕ ਆ। ਤੇ ਰੇਟ ਤੁਹਾਨੂੰ ਦੱਸ ਦਿੱਤਾ। ਇਸ ਤੋਂ ਬਾਅਦ ਸਰਬਜੀਤ ਇੱਧਰ ਆ ਜਾਈਏ ਤੇ ਆਪਣੇ ਕੋਲ ਆਹ ਬੈਠ ਦਿਖਾ ਦਈਏ।
ਹਾਂ, ਉਹ ਸਾਹਮਣੇ। ਹਾਂਜੀ, ਜਰਸੀ ਕਰਾ
ਇੱਕ ਬਲੈਕ ਰੰਗ ਦੇ ਵਿੱਚ ਦੋਸਤੋ ਜਰਸੀ ਟੱਚ ਤੁਹਾਨੂੰ ਵਿਖਾ ਦਿੰਦੇ ਆ। ਜਰਸੀ ਦੇ ਵਿੱਚ
ਚਲੋ।
ਆਹ ਖੋਲ ਇਹ ਖਲੋ ਜਾ।
ਵੱਛੀ ਆ, ਬਹੁਤ ਪਿਆਰੀ ਆ, ਛੋਟੀ ਬੂਥੀ, ਛੋਟਾ ਕੰਨ, ਹਾਈਟ ਕੱਦ ਬਹੁਤ ਸੋਹਣਾ ਵੱਡਾ। ਤੇ ਇਹ ਸਰਬਜੀਤ ਸੂਆ ਕਿੰਨਵਾਂ ਸੂਈ ਆਪਣੇ ਕੋਲ?
ਇਹ ਦੂਜਾ ਸੂਆ ਸੂਈ ਰਾਜ ਵੀਰੇ।
ਦੂਜਾ।
ਹਾਂਜੀ।
ਇਹਨੂੰ ਅੱਜ ਸਮਾਂ ਕਿੰਨਾ ਕੁ ਹੋ ਗਿਆ?
ਇਹਨੂੰ ਵੀ 3 ਮਹੀਨੇ।
3 ਮਹੀਨਿਆਂ ਦੀ ਹੋ ਗਈ ਹੈ ਵੀ।
ਹਾਂਜੀ, 3 ਤੋਂ ਵੱਧ ਹੀ ਹੋਊ ਥੋੜਾ ਬਹੁਤਾ ਟਾਈਮ।
ਠੀਕ ਹੈ, ਬਗੈਰ ਬੱਚਿਓਂ ਹਨਾ ਵੀ।
ਹਾਂਜੀ, ਬਗੈਰ ਬੱਚਿਆਂ।
ਠੀਕ ਆ, ਦੁੱਧ ਇਹਦੇ ਥੱਲੇ ਹੁਣ ਕਿੰਨਾ?
15 ਕਿਲੋ, 14 ਤੋਂ ਬਾਹਰ ਹੀ ਆ ਤੇ 15 ਵੈਸੇ ਚਵਾ ਦਿੰਦੀ, ਆਪਾਂ 14 ਹੀ ਕਵਾਂਗੇ।
ਹਾਂ, ਠੀਕ ਆ ਜੀ।
ਹਾਂ,
ਲਓ ਵੀ ਹੋਵੇ ਨਾ ਹੋਵੇ ਤਾਂ ਦੋਸਤੋ 15 ਕਿਲੋ ਆ, ਪਰ 14 ਕਿਲੋ ਜਿਹੜਾ ਕਿਸੇ ਭਰਾ ਨੂੰ ਚਵਾ ਦੇਣਾ, ਉਹ 14 ਕਿਲੋ ਭਰਾ ਇੱਥੇ ਕੋਈ ਇੱਥੇ ਆਣ ਕੇ 2 ਟਾਈਮ ਚੋਲੇ, 3 ਟਾਈਮ ਚੋਲੇ। ਬਾਕੀ ਥਣ ਵੀਰੇ ਚਵਾਈ ਚਾਰੇ ਬਰਾਬਰ ਨੇ।
ਬਰਾਬਰ ਬਿਲਕੁਲ, ਕੋਈ ਭੂਰ ਛਿੱਟਾ ਨਹੀਂ ਆਇਆ, ਪੂਰੀ ਮੋਗੇ ਵਰਗੀ ਚਵਾਈ ਹੈ।
ਠੀਕ ਆ ਵੀਰੇ, ਠੀਕ ਆ।
ਹਾਂਜੀ।
ਲਓ ਵੀ ਇਹ ਵੀ ਤੁਹਾਨੂੰ ਖੋਲ ਕੇ ਦਿਖਾਉਣੇ ਆ, ਜਰਸੀ ਦੇ ਵਿੱਚ ਆ, ਬੜੀ ਪਸੰਦ ਆਊਗੀ ਭਰਾਵਾਂ ਨੂੰ। ਕਿਸੇ ਭਰਾ ਨੇ ਅੱਗੇ ਕੰਮ ਕਰਨਾ ਨਸਲ ਜਾਤ ਬਰੀਡ ਤੇ, ਠੀਕ ਆ ਜੀ, ਤੇ ਚੰਗਾ ਸੀਮਨ ਭਰਵਾ ਕੇ ਚੰਗੇ ਬੱਚੇ ਲੈ ਸਕਦੇ ਹੋ ਤੁਸੀਂ। ਰੰਗ ਚਮਕ ਦਮਕ ਬੜੀ ਆ ਵੈੜ ਦੀ, ਇੱਕ ਰੰਗ ਆ ਬਲੈਕ। ਬਾਕੀ ਮਗਰਲੇ ਪੈਰ ਜਿਹੜੇ ਤੁਹਾਨੂੰ ਲੱਗਣਗੇ ਵੀ ਕੋਈ ਅੱਧੇ ਦੀ ਗਿੱਠ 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 ਜਿਹੜੇ ਧੋਤੇ ਆ, ਹਵਾਨੇ ਚੱਡੇ ਦੇ ਉੱਪਰ ਜਿਹੜਾ ਸਪੋਰਟ ਹੈਗਾ ਵਾਈਟ, ਠੀਕ ਆ ਜੀ। ਤੇ ਬਾਕੀ ਓਵਰਆਲ ਜਿੰਨੀ ਆ ਸਾਰੀ ਵੈੜ ਬਲੈਕ ਆ।
ਇਹ ਵੀ ਰਾਜਵੀਰੇ ਸੱਜਰ ਨੇ 22 ਬੂਈ ਤੋਂ ਪਲੱਸ ਦੁੱਧ ਭਰਾਇਆ ਇਹਨੇ ਵੀ। ਹਾਂ, 22 23 24 ਲੱਗ ਗਈ ਇਹ ਵੀ।
ਠੀਕ ਆ ਜੀ, ਠੀਕ ਆ, ਠੀਕ ਆ ਜੀ, ਠੀਕ ਆ।
ਹਾਂਜੀ,
ਲਓ ਵੀ ਬਾਕੀ ਚਵਾਈ ਦੇ ਪਸ਼ੂ ਚੰਗੇ ਆ, ਤੁਹਾਨੂੰ ਇੱਕ ਵਾਰੀ ਆਪਾਂ ਤੋੜ ਕੇ ਦਿਖਾ ਦਿੰਦੇ ਆ। ਲਿਆਓ ਖੋਲ ਲਓ ਸ਼ਾਹ ਜੀ, ਆ ਖੋਲ ਕੇ ਦਿਖਾ ਦਿੰਦੇ ਆ ਆਪਾਂ ਤੋੜ ਕੇ, ਠੀਕ ਆ ਜੀ। ਸੋ ਦੁੱਧ ਇਹਦੇ ਥੱਲੇ ਵੀ ਕਰਮਾਂ ਵਾਲੀ ਥੱਲੇ 14 15 14 15 ਕਿਲੋ ਲਈ ਫਿਰਦੀ ਆ।
ਚਵਾ ਦੂਗੀ 15 ਕਿਲੋ ਰਾਜਵੀਰੇ।
ਹਾਂ, ਸੋ ਬਾਕੀ ਸੱਜਰ ਦਾ ਦੁੱਧ ਵੀ ਤੁਹਾਨੂੰ ਨੋਟ ਕਰਾਤਾ ਵੀ ਅੱਜ ਤੋਂ 3 ਮਹੀਨੇ, ਕੋਈ 2.5 3 ਮਹੀਨੇ, 3 ਮਹੀਨੇ, 3.5 ਮਹੀਨੇ ਪਹਿਲਾਂ ਜਦੋਂ ਪਸ਼ੂ ਬਿਲਕੁਲ ਸੱਜਰ ਸੋਇਆ ਸੀਗਾ ਤੇ 20 ਕਿਲੋ ਤੋਂ ਬਾਹਰ-ਬਾਹਰ ਜਿਹੜੇ ਇਹ ਚੱਲਦੇ ਰਹੇ ਆ ਪਸ਼ੂ, ਠੀਕ ਆ ਜੀ। ਤੇ ਬਹੁਤ ਸੋਹਣੀ ਕੱਦ ਕਾਠੀ ਦੇ ਵਿੱਚ ਬਲੈਕ ਰੰਗ ਦੇ ਵਿੱਚ ਇਹ ਵੈੜ ਆ। ਥਣ ਤਕਰੀਬਨ ਵਿੱਚ ਸਪੇਸ ਗੈਪ ਤੁਹਾਨੂੰ ਥੋੜੀ ਜਿਹੀ ਘੱਟ ਨਜ਼ਰ ਆਊਗੀ ਥਣਾਂ ਦੇ, ਕੋਈ ਮੋੜਦਾ ਆ ਲਿਓ ਜੀ। ਅੱਛਾ ਸਰਬਜੀਤ ਵੀਰੇ, ਨਾਲ ਦੀ ਨਾਲ ਇਹਦੀ ਡਿਮਾਂਡ, ਇਹਦਾ ਮੁੱਲ ਵੀ ਦੱਸ ਦੇ, ਇਹ ਵੱਛੀ ਕਿੰਨੇ ਦੀ ਦੇ ਰਹੇ ਅੱਜ?
ਇਹ ਰਾਜਵੀਰੇ ਚਲੋ ਬਰੀਡ ਵੱਲੋਂ ਤੇ ਕੋਈ ਸ਼ੱਕ ਨਹੀਂ ਵੈੜ ਦਾ, ਬਰੀਡ ਤੇ ਬਹੁਤ ਵਧੀਆ, ਗਾਂ ਕਿਸੇ ਨੇ ਬੱਚੇ ਚੰਗੇ ਲੈਣੇ ਤੇ ਚਾਵੀਂ ਵਧੀਆ ਵਾ।
ਹਾਂ ਹਾਂਜੀ
ਇਹਦਾ ਮੁੱਲ ਭਾਵੇਂ ਆਪਾਂ 50 ਕਰ ਲਈਏ, ਭਾਵੇਂ 45 ਕਰ ਲਈਏ, ਇਹਦਾ ਵੀ 40 ਚੋਂ ਮਾਨਤਾਨ ਕਰ ਦਾਂਗੇ।
ਹਾਂਜੀ, ਵੀ 40 ਚੋਂ ਅੱਜ ਮਾਨਤਾਨ ਕਰਾਂਗੇ।
ਹਾਂਜੀ ਹਾਂਜੀ, ਕਰ ਦਾਂਗੇ ਕੋਈ ਨਹੀਂ।
ਠੀਕ ਹੈ ਵੀਰੇ। ਲਓ ਵੀ ਇਹ ਵੀ 40,000 ਦੇ ਵਿੱਚੋਂ ਮਾਨਤਾਨ ਹੋਊਗਾ, ਕੋਈ ਵੀ ਭਰਾ ਆਉਂਦਾ, ਠੀਕ ਹੈ ਜੀ, 40,000 ਦੇ ਵਿੱਚੋਂ ਮਾਨਤਾਨ।
ਹਾਂ
ਬਾਕੀ ਦੁੱਧ ਤੁਹਾਨੂੰ ਦੱਸਤਾ 15 14 15 14 ਇਹਦੇ ਥੱਲੇ ਹੁਣ ਮੌਜੂਦ ਆ। ਵੱਛੀ ਚੰਗੀ ਆ ਵੈਸੇ, ਬਹੁਤ ਆਪਾਂ ਘੱਟ ਐਨੀਮਲ ਇਹੋ ਜਿਹੇ ਦੇਖਦੇ ਆ, ਠੀਕ ਆ ਜੀ, ਬਲੈਕ ਰੰਗ ਦੇ ਵਿੱਚ। ਤੇ ਜਰਸੀ ਦਾ ਭਾਵੇਂ ਕੋਈ ਕ੍ਰੋਸ ਹੀ ਮੰਨ ਸਕਦੇ ਹੋ ਤੁਸੀਂ, ਜ਼ਿਆਦਾਤਰ ਪਰਸੈਂਟੇਜ ਜਰਸੀ ਬਰੀਡ ਦੀ ਆ, ਠੀਕ ਆ। ਇੱਧਰ ਲੱਗ ਤੁਹਾਨੂੰ ਥਣ ਵੀ ਦਿਖਾ ਦਿੰਦੇ ਆਪਾਂ, ਆਹ ਦੇਖੋ, ਠੀਕ ਆ ਜੀ। ਲਓ ਵੀ 40,000 ਦੇ ਵਿੱਚੋਂ ਮਾਨਤਾਨ ਆ। ਤੇ ਸਰਬਜੀਤ ਅਗਲੇ ਪਾਸੇ ਆਪਣੇ ਕੋਲ ਜਿਹੜੀ ਆਹ ਵੈੜ ਆ ਗਈ, ਇੱਧਰੋਂ ਵਿਖਾ ਦੇ ਵੀਰੇ, ਆਹ ਜਿਹੜੀ ਆ, ਠੀਕ ਆ।
ਹਾਂਜੀ, ਆਹ ਇੱਧਰ।
ਇਹਦਾ ਕਿਵੇਂ ਸੂਆ, ਕਿੰਨਾ ਦੁੱਧ ਦੇ ਥੱਲੇ
ਹਾਂਜੀ, ਇਹ ਵੀ ਦੂਜਾ ਸੂਆ ਰਾਜ ਵੀਰੇ ਸੂਈ ਹੀ ਆਪਣੇ ਕੋਲ ਤੇ ਬੱਚਿਓਂ ਬਗੈਰ ਹੀ ਆ ਵੀ, ਤੇ ਇਹ ਵੀ 3 ਮਹੀਨਿਆਂ ਤੋਂ ਬਾਹਰ ਹੀ ਆ ਸੂਆ।
ਆ? ਠੀਕ ਆ ਜੀ, ਹੁਣ ਤਿੰਨਾਂ ਤੋਂ ਬਾਹਰ ਚੱਲਣ ਡਈ ਆ ਵੀ, ਠੀਕ ਆ।
ਹਾਂਜੀ,
ਤੇ ਇਹਦੇ ਥੱਲੇ ਦੁੱਧ ਹੁਣ ਕਿੰਨਾ ਆਪਾਂ ਚਵਾਵਾਂਗੇ?
ਦੁੱਧ ਇਹਦੇ ਥੱਲੇ ਰਾਜ ਵੀਰੇ ਉਦਾਂ ਤਾਂ ਚਲੋ 12 ਤੋਂ ਬਾਹਰ ਹੀ ਆ, ਆਪਾਂ 12 ਚਵਾ ਦਾਂਗੇ।
ਹਾਂ, ਹੁਣ 12 ਕਿਲੋ।
ਹਾਂਜੀ,
ਲਓ ਵੀ ਹੋਵੇ ਨਾ ਹੋਵੇ ਤਾਂ 12 ਤੋਂ ਬਾਹਰ ਹੀ ਆ, ਪਰ 12 ਕਿਲੋ ਇੱਥੇ ਭਰਾ ਕੋਈ ਚੋ ਕੇ ਆਪਣੀ ਤਸੱਲੀ ਕਰ ਲਵੇ। ਤੇ ਸੂਬਿਆਂ ਚ ਤੀਜਾ ਕਿ ਦੂਜਾ ਹੋਊਗੀ ਇਹ?
ਨਹੀਂ, ਆਪਾਂ ਲਿਆਂਦੀ ਸੀ ਤੇ ਉਦੋਂ ਦੂਜਾ ਹੀ ਆਖਿਆ ਸੀ ਘਰ ਵਾਲਿਆਂ ਨੇ।
ਠੀਕ ਹੈ ਜੀ।
ਹਾਂ, ਬਾਕੀ ਆਪਦੀ ਸਮਝ ਕੋਈ ਲਾ ਲੇ।
ਲਓ ਵੀ ਠੀਕ ਆ ਜੀ, ਬਾਕੀ ਆਪਣੀ ਸਮਝ ਕੋਈ ਵੇਖੇ, ਪਰ ਦੁੱਧ ਦੇ ਬਿਹਾਫ ਤੇ ਕੋਈ ਭਰਾ ਸੌਦਾ ਕਰੇ, ਠੀਕ ਆ ਜੀ।
ਹਾਂਜੀ।
ਇਹਦੇ ਥੱਲੇ 12 ਕਿਲੋ ਦੁੱਧ ਆ ਤੇ ਦੁੱਧ ਮੰਨ ਕੇ ਤੁਸੀਂ ਸੌਦਾ ਕਰਿਓ, ਠੀਕ ਆ ਜੀ। ਤੋਕੜ ਆ, 3 ਮਹੀਨਿਆਂ ਦੀ ਸੂਈ ਆ। ਮਾਲ ਅੱਜ ਜਿਹੜਾ ਆਪਾਂ ਤੁਹਾਨੂੰ ਜ਼ਿਆਦਾਤਰ ਦਿਖਾਵਾਂਗੇ, ਠੀਕ ਆ ਜੀ, ਕੋਈ ਤਿੰਨਾਂ ਤਿੰਨਾਂ, ਕੋਈ ਸਾਢੇ ਤਿੰਨਾਂ। ਇੱਥੇ ਕਿ ਜਿਹੜਾ ਦੋਸਤੋ ਹੇਠਗੜ ਜਿਹੜਾ ਸਮਾਂ ਹੋ ਗਿਆ ਤੇ ਇੱਕ ਥਣ ਸਰਬਜੀਤ ਛੋਟਾ ਰੱਖਦੀ, ਉਹਦੀ ਜ਼ਿਕਰ ਜ਼ਰੂਰ ਕਰ ਦਿਓ।
ਹਾਂ, ਥੋੜੀਆਂ ਧਾਰਾਂ ਘੱਟ ਅਗਲੇ ਥਾਂ ਚੋਂ ਇੱਕ ਤੋਂ।
ਅਗਲੇ ਥਣ ਚੋਂ।
ਹਾਂਜੀ, ਉਹ ਵੀ ਉਦਾਂ ਨਾ ਵੈਸੇ ਚਲੋ ਦਵਾਈ ਚੱਲਣ ਦੀ ਇਹਦੀ ਥੋੜੀ ਮਸਟਰਡ ਜੀ ਆ ਗਈ ਸੀ ਇਹਨੂੰ।
ਠੀਕ ਆ ਜੀ, ਅਗਲੇ। ਅੱਛਾ ਜੀ,
ਬਾਕੀ ਹੁਣ ਸੈੱਟ ਆ ਤੇ ਥੋੜੀਆਂ ਧਾਰਾਂ ਦਾ ਫਰਕ ਹੋ ਜੂਗੀਆਂ ਪੂਰੀਆਂ ਉਦਾਂ ਹੌਲੀ ਹੌਲੀ ਦਵਾਈ ਚੱਲਦੀ ਰਵੇ ਨਾ।
ਠੀਕ ਆ ਬਈ, ਠੀਕ ਆ, ਠੀਕ ਆ।
ਹਾਂ, ਤੇ ਹੁਣ ਆਪਾਂ ਚਲੋ ਦੇ ਦੇਣੀ ਆ ਤੇ ਆਪਾਂ ਉਸ ਹਿਸਾਬ ਨਾਲ ਇਹਦਾ ਰੇਟ ਵੀ ਡਾਊਨ ਘੱਟ ਕਰ।
ਲਓ ਵੀ ਠੀਕ ਆ ਜੀ, ਇੱਕ ਬਹਿਣੀ ਵਾਲਾ, ਠੀਕ ਆ ਜੀ, ਇੱਕ ਬਹਿਣੀ ਵਾਲਾ ਜਿਹੜਾ ਦੋਸਤੋ ਅਗਲਾ ਥਣ ਆ, ਉਹਦੇ ਚ ਧਾਰਾਂ ਘੱਟ ਨੇ। ਉਹ ਥਣ ਵੀ ਜਿਹੜਾ ਮਾੜਾ ਤੁਹਾਨੂੰ ਲੱਗੂਗਾ ਵੀ ਛੋਟਾ ਥਣ ਰੱਖਦੀ ਆ, ਬਾਕੀ ਥਣ ਤਿੰਨੇ ਬਰਾਬਰ ਨੇ।
ਹਾਂ,
ਤੇ ਇਧਰਲਾ ਜਿਹੜਾ ਥਣ ਆ ਬਹਿਣੀ ਵਾਲਾ ਅਗਲਾ, ਠੀਕ ਆ ਜੀ, ਇੱਕ ਬਹਿਣੀ ਵਾਲਾ ਤੇ ਉਹ ਥਣ ਉਲਟ ਬਹਿਣੀ ਵਾਲਾ ਆਪਾਂ ਕਹਿ ਦਿੰਦੇ ਆ, ਠੀਕ ਆ ਜੀ, ਉਹਦੇ ਚ ਧਾਰਾਂ ਘੱਟ ਹੈਗੀਆਂ ਨੇ, ਠੀਕ ਆ ਜੀ।
ਉਲਟ ਬਹਿਣੀ। ਹਾਂਜੀ, ਹਾਂ ਹਾਂ
ਅੱਧੋ ਅੱਧ ਆਉਂਦਾ ਤਾਂ ਅੱਧੋ ਅੱਧ ਥਣ ਆਉਂਦਾ ਕਿ ਨਹੀਂ?
ਹਾਂ ਹਾਂਜੀ, ਅੱਧੋਂ ਵੱਧ ਹੀ ਆ।
ਠੀਕ ਆ, ਠੀਕ ਆ।
ਹਾਂ, ਅੱਧੋਂ ਟੱਪੂਗਾ।
ਅੱਛਾ ਸਰਬਜੀਤ, 12 ਕਿਲੋ ਦੁੱਧ ਇਹ ਕਿੰਨੇ ਦੀ ਹੋ ਰਹੀ ਹੈ ਅੱਜ?
ਇਹ ਚਲੋ ਰਾਜਵੀਰ ਉਦਾਂ ਵੈੜ ਵੱਲੋਂ ਤੇ ਕੋਈ ਬਰੀਕ ਦੂਜਾ ਚਲੋ ਸ਼ੱਕ ਕੋਈ ਨਹੀਂ ਵੈੜ ਦੇ ਵਿੱਚ।
ਹਾਂ
ਹੁਣ ਚਲੋ ਧਾਰਾਂ ਦਾ ਕਰਕੇ ਥੋੜਾ ਬਹੁਤਾ ਫਰਕ ਤੇ ਤੁਹਾਨੂੰ ਪਤਾ ਪੈਣਾ ਹੀ ਆ।
ਹਾਂਜੀ ਹਾਂਜੀ,
ਹਾਂ, ਬਾਕੀ ਹੋ ਜਾਣ ਪੂਰੀਆਂ ਉਹ ਅਗਲੇ ਤੇ ਮੰਨ ਲਓ ਕਰਮ ਦਵਾਈ ਚੱਲਣ ਦੀ ਆ ਤੇ ਜੇ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਚਲੋ ਅੱਗੇ ਕੋਈ ਉਹਦਾ ਇਲਾਜ ਕਰਾ ਲੇ, ਕੋਈ ਟ੍ਰੀਟਮੈਂਟ ਕਰਾ ਲੇ ਤੇ ਬਰਾਬਰ ਹੋ ਜੇ, ਚਲੋ ਅਗਲੇ ਭਰਾ ਦੀ ਮਿਹਨਤ ਤੇ ਉਹ, ਹਨਾ।
ਹਾਂ, ਤੇ ਹਾਂਜੀ, ਕਿਉਂਕਿ ਚੱਲਣ ਦਿਆ ਵਾ ਥਣ ਜਿਹੜਾ ਰੁਕਿਆ ਹੁੰਦਾ ਉਹਦਾ ਹੁੰਦਾ ਵਾ ਵੀ ਚਲੋ ਅੱਧੋਂ ਵੱਧ ਧਾਰਾਂ 'ਚ ਦੇਣ ਦਿਆ ਵਾ ਥਣ।
ਹਾਂ ਹਾਂ,
ਇਹ ਚਲੋ ਹੁਣ ਆਪਾਂ ਵੈਸੇ ਤੇ ਜੇ ਚੰਗਾ ਹੁੰਦੀ ਸਹੀ ਸਲਾਮਤ ਫਿਰ ਭਾਵੇਂ ਇਹਦਾ ਵੀ ਮੁੱਲ ਆਪਾਂ 35 40 ਕਰ ਲੈਂਦੇ, ਤੇ ਹੁਣ ਇਹਦਾ ਆਪਾਂ ਉਸ ਹਿਸਾਬ ਨਾਲ ਧਾਰਾਂ ਦੇ ਹਿਸਾਬ ਨਾਲ ਘੱਟ ਕਰ ਲਾਂਗੇ।
ਹਾਂਜੀ। ਕਿੰਨਾ ਤੇ ਕਿੰਨੇ ਚ ਅੱਜ ਦੇ ਦਈਏ?
ਇਹ ਆਪਾਂ 30 ਕਰਦੇ ਇਹਦਾ ਮੁੱਲ, ਇਹ ਆਪਾਂ 28 ਚੋਂ ਮਾਨਤਾਨ ਕਰ ਦਾਂਗੇ, ਕੋਈ ਨਹੀਂ ਇਹਦਾ
28 ਚੋਂ ਵੀ ਛੋਟ ਛਾਪਾ ਹੋਊਗਾ ਹੈ।
ਕਰ ਦਾਂਗੇ। ਹਾਂਜੀ, ਕੋਈ ਨਹੀਂ।
ਠੀਕ ਆ। ਲਓ ਵੀ 12 ਕਿਲੋ ਦੁੱਧ ਤੇ 28,000 ਦੇ ਵਿੱਚੋਂ ਮਾਨਤਾਨ ਹੋ ਜਾਊਗਾ।
ਹਾਂ, ਥਣ ਲੱਗਣ
30,000 32,000 ਜੋ ਮਰਜ਼ੀ ਡਿਮਾਂਡ ਕਰਾ ਲਓ। ਹਾਂਜੀ, ਬੰਨ ਦੋ ਵੀਰੇ, ਬੰਨ ਦੋ। ਸੋ ਡਿਮਾਂਡ ਕੋਈ ਵੀ ਕਰਾ ਲਓ ਤੇ 28,000 ਦੇ ਵਿੱਚੋਂ ਮਾਨਤਾਨ ਹੋ ਜਾਊਗਾ ਕਿਸੇ ਵੀਰ ਦਾ ਆਏਗਾ ਇਹਦਾ, ਠੀਕ ਆ ਜੀ। ਸੋ ਇਹ ਵਹਿੜ ਆਪਾਂ ਤੁਹਾਨੂੰ ਦਿਖਾਤੀ ਆ, ਜਿਹੜੇ ਭਰਾ ਨੂੰ ਤਕਰੀਬਨ ਮਤਲਬ ਆ ਵੀ ਤਕਰੀਬਨ 12 13 12 13 ਲੀਟਰ ਆਪਾਂ ਦੁੱਧ ਚੋਈ ਜਾਣਾ ਤੇ ਰੁਪਈਏ ਕੋਈ 28 30 28 30 ਦੇ ਘਰ ਚ ਲਾਉਣਾ ਚਾਹੁੰਦੇ ਹੋ ਤੇ ਤੁਸੀਂ ਪਹਿਲ ਦੇ ਆਧਾਰ ਤੇ ਸੌਦਾ ਕਰ ਲਿਓ, ਠੀਕ ਆ।
ਦੁੱਧ ਇਹਦਾ ਵੀ ਰਾਜਵੀਰੇ ਮੱਝਾਂ ਵਰਗਾ ਬਹੁਤ ਵਧੀਆ।
ਆ ਠੀਕ ਆ, ਕ੍ਰੋਸ ਆ ਨਾ ਵਹਿੜਾਂ, ਬਾਕੀ ਨਾਲੇ ਹੈ ਗਰਮੀਆਂ ਦੀਆਂ ਜਿੰਦ ਜਾਣੀ ਆ, ਕੋਈ ਇਹਦੇ ਚ ਪਿਓਰ ਵੈੜ ਤਾਂ ਹੈ ਨਹੀਂ, ਹੈ ਕ੍ਰੋਸ ਹੀ ਆ ਸਾਰੀਆਂ।
ਹਾਂਜੀ, ਕਰੋ। ਹਾਂਜੀ ਹਾਂਜੀ, ਕੋਈ ਚੱਕਰ ਹੀ ਨਹੀਂ ਆ ਤੇ। ਹਾਂ, ਸਾਰੀਆਂ ਕ੍ਰਾਸ ਹੀ ਆ ਗਰਮੀ ਦੇ ਵਿੱਚ ਸਾਰੀਆਂ ਹੀ ਲਾ ਜਾਂਦੀਆਂ।
ਠੀਕ ਆ ਜੀ। ਲਓ ਵੀ ਇਹ ਜਿਹੜਾ ਦੋਸਤੋ ਮੇਲਾ ਲੁੱਟਣ ਵਾਲੀ ਗੱਲ ਆ, ਅਸਲ ਦੇ ਵਿੱਚ ਤਾਂ ਅੱਜ ਗੱਲ ਬਣੀ ਹੈ ਮੇਲਾ ਲੁੱਟਣ ਵਾਲੀ।
ਹਾਂ, ਸਹੀ ਗੱਲ ਆ ਵੀਰੇ, ਮੇਲਾ ਲੁੱਟ।
ਸਰਬਜੀਤ ਹੈਂ ਪਰੇਸ਼ਾਨ ਹੋ ਗਏ ਸਾਰੇ ਵੀ ਪੈਸੇ ਵੱਧ ਖਰਚ ਖਰਚ ਕੇ। ਚੱਲ ਹੁਣ ਵੀ ਦੁੱਧ ਬੇਸ਼ੱਕ ਚਲੋ ਤੋਕੜ ਨਾ ਹੈਗਾ, ਪਰ ਇਹ ਦੁੱਧ ਥੱਲੇ ਹੈਗਾ ਇਹਨਾਂ ਦੇ।
ਹਾਂ, ਦੁੱਧ ਸਾਰੀਆਂ ਥੱਲੇ ਵਧੀਆ ਰਾਜਵੀਰੇ। ਹਾਂ, ਚਵਾਈ ਵਾਲੀਆਂ ਸਾਰੀਆਂ ਗਾਵਾਂ ਵਧੀਆ।
ਹਾਂ ਬਿਲਕੁਲ ਬਿਲਕੁਲ ਬਿਲਕੁਲ। ਲਓ ਵੀ ਠੀਕ ਆ ਜੀ। ਅੱਗੇ ਇੱਕ ਹੋਰ ਤੁਹਾਨੂੰ ਵਿਖਾ ਦਿੰਨੇ ਆ, ਬੜੇ ਭਾਅ ਪੜਤੇ 'ਚ ਮਿਲ ਜਾਣੀ ਆ ਵੈੜ। ਇਹ ਗਾਂ ਥੱਲੇ ਦੁੱਧ ਸਰਬਜੀਤ ਤੁਸੀਂ ਦੱਸਿਆ ਵੀ 8 ਕਿਲੋ ਆ, ਤੇ ਸੂਈ ਨੂੰ ਇਹਨੂੰ ਵੀ ਤਕਰੀਬਨ।
8 ਕਿਲੋ। ਹਾਂਜੀ ਰਾਜਵੀਰੇ, 3 3.5 ਮਹੀਨੇ ਉੱਥੇ ਕੀ ਆ ਗਏ। ਹਾਂ,
ਠੀਕ ਆ, ਠੀਕ ਆ।
ਤੇ ਇਹਦੇ ਸੂਬੇ ਦੀ ਗੱਲ ਕਰ ਲਈਏ, ਕੋਈ ਆਪਦੀ ਸਮਝ ਨਾਲ ਮੰਨ ਲਏ ਹਨਾ, ਤੀਜਾ ਮੰਨ ਲਏ ਕੋਈ ਆਪਦੀ ਸਮਝ ਦੇ।
ਹਾਂ, ਤੀਜਾ ਮੰਨ ਲਈ ਕੋਈ, ਆਪਾਂ ਉਦੋਂ ਦੂਜਾ ਕਰਕੇ ਲਿਆਂਦੀ ਸੀ, ਵੈਸੇ ਤੀਜਾ ਹੈਗਾ ਚਲੋ ਆਪਾਂ ਵੀ ਕਿੰਨੇ।
ਠੀਕ ਆ ਜੀ। 8 ਕਿਲੋ ਦੁੱਧ ਤੇ ਸਰਬਜੀਤ ਇਹਦਾ ਤੁਸੀਂ ਜ਼ਿਕਰ ਕੀਤਾ ਸੀਗਾ ਆਫ ਕੈਮਰੇ ਦੇ ਵਿੱਚ ਮਗਰਲੇ ਥਣ ਦੇ ਵਿੱਚੋਂ।
ਹਾਂ, ਇਹਦੇ ਵੀ ਥੋੜੀਆਂ ਧਾਰਾਂ ਘੱਟ ਆ ਮਗਰਲੇ ਦੇ ਵਿੱਚ।
ਠੀਕ ਆ ਜੀ। ਆਹ ਮਗਰਲਾ ਥਣ ਜਿਹੜਾ ਦੋਸਤੋ ਉਲਟ ਬਹਿਣੀ ਵਾਲਾ ਮਗਰਲਾ ਥਣ ਦਿਖਾ ਰਹੇ ਆਪਾਂ ਤੁਹਾਨੂੰ, ਇਹਦੇ ਚੋਂ ਧਾਰਾਂ ਘੱਟ ਨੇ, ਠੀਕ ਆ ਜੀ।
ਹਾਂ, ਇਹਦਾ ਮਗਰਲਾ ਥਣ ਆ। ਹਾਂਜੀ
ਤੇ 8 ਕਿਲੋ ਇਹਦੇ ਥੱਲੇ ਵੈਸੇ ਟੋਟਲ ਦੁੱਧ ਹੈਗਾ, 8 ਕਿਲੋ ਧਾਰਾਂ ਨੇ, ਦੋਨੋਂ ਟਾਈਮ ਮਿਲਦੀ ਹੈ ਕਰਮਾਂ ਵਾਲੀ, ਠੀਕ ਆ ਜੀ।
ਹਾਂਜੀ
ਮਿਲਦੀ ਇਸੇ ਤਰ੍ਹਾਂ ਹੀ ਆ ਹਨਾ,
ਹਾਂਜੀ ਹਾਂਜੀ, ਕੋਈ ਮਤਲਬ ਇਹਨੇ ਲੱਤ ਨਹੀਂ ਲਾਉਣੀ ਆ, ਕੋਈ ਚੱਕਰ ਹੀ ਨਹੀਂ।
ਕੋਈ ਪਹਾੜੇ ਭੂੜੇ ਵਾਲੀ ਕੋਈ ਗੱਲ ਨਹੀਂ ਉਹੋ ਜੀ ਹਨਾ।
ਹਾਂਜੀ, ਜਿੱਥੇ ਮਰਜ਼ੀ ਖਿਲਾ ਕੇ ਇਹਨੂੰ ਚੋਲੋ ਵਿਚਾਰੀ ਨੂੰ, ਨਾ ਇਹਨੇ ਮੰਨ ਲਾ ਲੱਤ ਛੜ ਮਾਰਨੀ ਕੋਈ, ਐ ਠੰਡੀ ਧੀਰੀ।
ਠੀਕ ਹੈ ਵੀਰੇ। ਲਓ ਜੀ, ਠੀਕ ਆ ਜੀ। ਸੋ ਬੜੇ ਨਿੱਘੇ ਸੁਭਾਅ ਦੇ ਵਿੱਚ ਆ ਕਰਮਾਂ ਵਾਲੀ, ਇਹਨੇ ਆਖਣਾ ਕੁਛ ਨਹੀਂਗਾ। ਰੁਪਈਏ ਥੋੜੇ ਲੱਗਣੇ ਆ, ਠੀਕ ਆ ਜੀ, ਜਾਇਜ਼ ਰੇਟ ਦੇ ਵਿੱਚ ਮਿਲ ਜੂਗੀ।
ਦੁੱਧ ਤਾਂ ਰਾਜ ਵੀਰੇ 10 ਕਿਲੋ ਵੀ ਚਵਾ ਦਊਗੀ। ਆਪਾਂ ਸਿਰਫ ਇਹ ਹੈ ਕਿ ਵੀ ਜਿੰਨਾ ਆਪਾਂ ਚਵਾ ਮਤਲਬ ਵੱਧ ਹੀ ਨਿਕਲੇ ਜਾ ਕੇ, ਘੱਟ ਨਾ ਨਿਕਲੇ ਦੁੱਧ। ਦੁੱਧ 10 ਕਿਲੋ ਵੀ ਚਵਾ ਦਊਗੀ ਵੈੜ ਉਦਾਂ।
ਹਾਂ, ਵਜਨ ਲੋੜ ਆ ਚਲੋ ਜਿੰਨਾ ਵੀ ਹੈਗਾ, ਬਾਕੀ ਚਾਰੂ ਚੂਰੂ ਆ ਸਾਰੇ ਪਸ਼ੂ ਪੂਰੇ।
ਹਾਂਜੀ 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 ਹਾਂਜੀ
ਠੀਕ ਆ ਵੀਰੇ, ਖੋਲ ਦੇ ਮਾੜਾ, ਕਢਾ ਦਿਓ ਗੇੜਾ ਇਹਨੂੰ ਤੋਰ ਕੇ। ਲਓ ਵੀ ਠੀਕ ਆ ਜੀ, 8 ਕਿਲੋ ਦੁੱਧ ਦੇ ਥੱਲੇ ਹੁਣ ਮੌਜੂਦ ਆ, ਠੀਕ ਆ ਜੀ। ਤੇ ਉਸ ਹਿਸਾਬ ਕਿਤਾਬ ਨਾਲ ਬੜੇ ਜਾਇਜ਼ ਰੇਟ ਦੇ ਵਿੱਚ ਮਿਲ ਜਾਣੀ ਆ, ਕਿਉਂਕਿ ਹਰੇਕ ਤਰ੍ਹਾਂ ਦਾ ਗਾਹਕ ਹੁੰਦਾ, ਹਰੇਕ ਤਰ੍ਹਾਂ ਦਾ ਭੈਣ ਭਰਾ ਹੁੰਦਾ ਵੀ ਯਾਰ ਪੈਸੇ ਥੋੜੇ ਲਾਉਣੇ ਆ, ਉਹੋ ਜਿਹੇ ਮਤਲਬ ਦਾ ਸਾਡੇ ਕੋਈ ਪਸ਼ੂ ਮਿਲ ਜਾਵੇ ਤਾਂ ਬਿਲਕੁਲ ਤੁਸੀਂ ਪਹਿਲ ਦੇ ਆਧਾਰ ਤੇ ਸੌਦਾ ਕਰ ਲਿਓ। ਮੁੱਠੀ ਮੁੱਠੀ ਥਣ ਆ, ਹੱਥੀ ਮੁੱਠੀ ਦਾ ਥਣ ਲੱਗਾ, ਠੀਕ ਆ ਜੀ। ਥਣ ਅਗਲੇ ਨਾਲ ਅਗਲਾ ਤੇ ਪਿਛਲੇ ਨਾਲ ਪਿਛਲਾ ਬਿਲਕੁਲ ਤੁਸੀਂ ਵੇਖੋਗੇ, ਠੀਕ ਆ ਜੀ। ਬਾਕੀ ਧਾਰਾਂ ਘੱਟ ਨੇ, ਉਹ ਤੁਹਾਨੂੰ ਆਪਾਂ ਨੋਟ ਕਰਾ ਦਿੱਤਾ। ਇੱਕ ਸਾਈਡ ਜਿਹੜੀ ਆ ਰੱਖਦੀ, ਉਹ ਤੁਹਾਨੂੰ ਪਤਾ ਲੱਗ ਹੀ ਜਾਣਾ, ਉਲਟ ਬਹਿਣੀ ਵਾਲੀ ਸਾਈਡ ਰੱਖਦੀ ਆ, ਮਗਰਲੇ ਥਣ ਦੇ ਵਿੱਚੋਂ ਧਾਰਾਂ ਘੱਟ ਨੇ। ਅਗਲਾ ਥਣ ਫਿਰ ਬਰਾਬਰ ਹੀ ਆ ਜਾਂਦਾ ਸਰਬਜੀਤ।
ਹਾਂਜੀ ਹਾਂਜੀ, ਉਹ ਬਰਾਬਰ ਹੀ।
ਠੀਕ ਹੈ ਵੀਰੇ। ਲਓ ਵੀ ਫੁੱਲ ਵਜਨ ਵੇਟ ਦੇ ਵਿੱਚ ਆ, ਠੀਕ ਆ ਜੀ।
ਲੋ ਜਾ
ਸੋ ਬਣੇ ਬੁਣੇ ਦਾ ਕੋਈ ਵੇਰਵਾ ਨਹੀਂ ਹੈਗਾ ਗਾ, ਨਾਲ ਕੋਈ ਇਹਦਾ ਹੁੰਦਾ ਵੀ ਆਪਾਂ ਕਹਿ ਦਈਏ ਵੀ ਐਵੇਂ ਗੱਲ ਕਰਨੀ ਮਹੀਨੇ ਦੀ ਬਣੀ ਆ ਜੀ, 15 ਦੀ ਬਣੀ ਆ,
ਆ ਨਹੀਂ, ਹਾਂ ਉਹ ਤੇ ਮਤਲਬ ਉਹ ਚੀਜ਼ ਨਹੀਂ ਐਵੇਂ ਆਪਾਂ ਕਰੀ ਜਾਈਏ ਜਿੱਦਾਂ ਵੀ ਹਾਂਜੀ ਹਾਂਜੀ
ਨਜਾਇਜ਼ ਗੱਲ ਨਹੀਂ ਹੋਣੀ ਕੋਈ ਵੀ। ਬਾਕੀ ਤੋਕੜ ਵਹਿੜਾਂ ਨੇ, ਤੋਕੜਾਂ ਦੇ ਹਿਸਾਬ ਨਾਲ ਹੀ ਮੇਰਾ ਭਰਾ ਕੋਈ ਸੌਦਾ ਕਰੇ, ਠੀਕ ਆ ਜੀ। ਕਿਉਂਕਿ ਕਿਸੇ ਵੀਰ ਨੇ ਦੂਰੋਂ ਨੇੜੇ ਆਉਣਾ ਤੇ ਇੱਥੇ ਆਣ ਕੇ ਆਪਾਂ ਫਿਰ ਸਵਾਦ ਨਹੀਂ ਆਉਂਦਾ ਗਾ ਵੀ ਕੋਈ ਗੱਲ 'ਚ ਝੂਠੇ ਨਿਕਲ ਗਏ।
ਹਾਂਜੀ ਹਾਂ, ਬਾਕੀ ਕੋਈ ਗੱਲ ਨਹੀਂ, ਭੈਣ ਭਰਾ ਫੋਨ ਕਰਨ, ਆਪਾਂ ਕਰਾਂਗੇ ਮਾਣ ਤਾਣ, ਬਾਕੀ ਕੋਈ ਚੱਕਰ ਨਹੀਂ।
ਠੀਕ ਆ।
ਹਾਂਜੀ
ਨਹੀਂ ਮਾਨਤਾਨ ਤਾਂ ਤੈਨੂੰ ਫਿਰ ਵੀਰੇ ਹੁਣ ਆਪਣੇ ਚੈਨਲ ਤੋਂ ਵੀਡੀਓ ਵੇਖ ਕੇ ਆ ਰਿਹਾ ਸਰਬਜੀਤ, ਆਪਣਾ ਚੈਨਲ ਤੁਹਾਡਾ ਚੈਨਲ ਆ, ਮਤਲਬ ਕੋਈ ਭੈਣ ਭਰਾ ਆ ਰਿਹਾ ਤੇ ਜਿੰਨਾ ਵੀ ਕਹਿਣ ਮਾਨਤਾਨ ਜ਼ਰੂਰ ਕਰਿਓ।
ਹਾਂਜੀ, ਕੋਈ ਚੱਕਰ ਨਹੀਂ ਰਾਜ ਵੀਰੇ। ਹਾਂ, ਆਪਾਂ ਕਦੀ ਮੋੜਿਆ ਹੀ ਨਹੀਂ ਰਾਜ ਵੀਰੇ, ਜਿਹੜਾ ਅੱਜ ਚਲੋ ਜਿੱਥੋਂ ਤੱਕ ਹੋ ਸਕੇ ਆਪਾਂ ਮੰਨ ਲਓ ਵੱਧ ਤੋਂ ਵੱਧ ਕਰ ਦਈਦਾ, ਕਦੀ ਨਾਰਾਜ਼ ਨਹੀਂ ਕਰੀਦਾ ਕਿਸੇ ਨੂੰ।
ਹਾਂ ਹਾਂ ਠੀਕ ਹੈ ਜੀ, ਠੀਕ ਹੈ। ਬੰਨ ਦੋ ਵੀਰੇ, ਬੰਨ ਦੋ, ਬੰਨ ਦੋ, ਬੰਨ ਦੋ, ਕੋਈ ਗੱਲ ਨਹੀਂ। ਲਓ ਵੀ ਇਹ 8 ਕਿਲੋ ਤੇ ਇਹ ਕਿੰਨੇ ਦੀ ਦੇ ਦਈਏ ਅੱਜ?
ਹਾਂ, ਇਹ ਰਾਜ ਵੀਰੇ ਉਦਾਂ ਵੈੜ ਤੇ ਚਲੋ ਬਹੁਤ ਚੰਗੀ ਸੀ, ਹੁਣ ਆ ਥੋੜਾ ਜਿਹਾ ਇਹਨੂੰ ਵੀ ਥਣ ਦਾ ਕਰਕੇ ਮਾਰ ਪੈ ਗਈ ਆ।
ਹਾਂ ਹਾਂ
ਤੇ ਇਹਦਾ ਆਪਾਂ ਮੁੱਲ ਭਾਵੇਂ 25 ਕਰਾ ਲਓ, ਭਾਵੇਂ 22 ਕਰਾ ਲਓ, 20 ਚੋਂ ਮਾਨਤਾਨ ਕਰ ਦਾਂਗੇ।
ਹਾਂ, 20,000 ਚੋਂ ਮਾਨਤਾਨ।
ਹਾਂਜੀ,
ਲਓ ਵੀ 20,000 ਦੇ ਵਿੱਚੋਂ ਮਾਨਤਾਨ ਹੋ ਜਾਊਗਾ ਅੱਜ, ਠੀਕ ਹੈ ਜੀ। 22 25 ਡਿਮਾਂਡ ਕੁਛ ਵੀ ਕਰਾ ਲਓ, 20,000 ਦੇ ਵਿੱਚੋਂ ਮਾਨਤਾਨ। ਇੱਕ ਸੱਜਰ ਵੈੜ ਤੁਹਾਨੂੰ ਕੱਢ ਕੇ ਦਿਖਾ ਦਿੰਦੇ ਆ, ਉਹ ਵੀਰੇ ਬਾਹਰ ਕੱਢ ਕੇ ਇੱਧਰ ਲਿਆ, ਖੁੱਲੇ ਥਾਂ ਤੇ ਲਿਆ।
ਨਹੀਂ ਆਹ ਗੱਭਣ, ਹਾਂਜੀ, ਝੋਟੀ ਹੈ, ਤਿਆਰੀ ਦੇ ਵਿੱਚ ਹੀ ਹੈ ਪੂਰੀ।
ਇੱਕ ਗੱਬਣ ਦਿਖਾ ਦਾਂਗੇ, ਠੀਕ ਆ ਜੀ। ਢੁੱਕੀ ਆ, ਤਿਆਰੀ ਦੇ ਉੱਤੇ ਆ। ਤੇ ਇਹ ਕਿੰਨਵਾਂ ਸੂਆ ਗਾ ਸਰਬਜੀਤ ਸੁੰਦੀ ਹੁਣ?
ਇਹ ਦੂਜਾ ਸੂਆ ਹੁੰਦੀ ਹੈ ਰਾਜ ਵੀਰੇ।
ਦੂਜਾ ਸੂਆ ਇਹਨੇ ਸੂਣਾ।
ਹਾਂਜੀ,
ਤੇ ਇਹ ਜਿਹੜੀ ਦੋਸਤੋ ਆਪਾਂ ਤੁਹਾਨੂੰ ਵੈੜ ਦਿਖਾਉਣੀ ਆ, ਜਿਹੜੀ ਢੁੱਕੀ ਆ, ਤਿਆਰੀ ਦੇ ਉੱਤੇ ਆ, ਹਜੇ ਵੀ ਦਿਨ ਕੱਢਦੀ ਆ ਕਰਮਾਂ ਵਾਲੀ। ਹਾਂਜੀ, ਤੋਰ ਤਾਰ ਕੇ ਵੀਰੇ ਦਿਖਾ ਦਿਆ ਜੀ। ਤੇ ਇਹ ਸਰਬਜੀਤ ਸੂਆ ਗਾਂ ਹੁਣ ਕਿੰਨਵਾਂ ਸੂ ਰਹੀ ਆ?
ਇਹ ਸੂਆ ਦੂਜਾ ਸੂਰੀ ਰਾਜ ਵੀਰੇ।
ਦੂਜਾ ਸੂਆ ਜੀ।
ਹਾਂਜੀ,
ਹਾਈਟ ਮੀਡੀਅਮ ਦੇ ਵਿੱਚ ਆ, ਬਾਕੀ ਪਲੀ ਪਲੀਤੀ ਪੂਰੀ ਆ, ਰਾਜੀ ਆ, ਫੁੱਲ ਵਜਨ ਵੇਟ ਦੇ ਵਿੱਚ ਆ।
ਹਾਂ
ਤੇ ਬਾਕੀ ਕ੍ਰੋਸ ਅੰਗ ਦੇ ਵਿੱਚ ਹੀ ਆ, ਕੋਈ ਭਰਾ ਜਰਸੀ ਤੇ HF ਨਾਲ ਕ੍ਰੋਸ ਮੰਨ ਲਵੇ ਇਹਦਾ।
ਹਾਂ, ਤਿਆਰੀ ਅਜੇ ਕਰ ਜੂਗੀ ਰਾਜ ਵੀਰੇ, ਲੈਂਦੀ 10 ਕੁ ਦਿਨ ਤੇ ਲੈ ਹੀ ਜਾਊਗੀ ਅਜੇ।
ਲੈ ਜੂ ਹਫ਼ਤੇ ਖੰਡ ਨਾ?
ਹਾਂਜੀ, ਹਫ਼ਤੇ ਤੋਂ ਵੱਧ ਲੈ ਜੂਗੀ।
ਅਜੇ ਕੋਈ ਚੱਜ ਚੇਤਾ ਨਹੀਂ, ਅਜੇ ਢਿੱਲ ਢੁੱਲ ਬਹੁਤ ਆ ਲੇਵੇ ਦੀ।
ਹਾਂਜੀ, ਬਹੁਤ।
ਹਾਂ, ਲਓ ਵੀ, ਠੀਕ ਆ ਜੀ।
ਅਜੇ ਮੈਂ ਸ਼ਾਇਦ ਜਿਹਾ ਹੀ ਆਉਣ ਦਿਆ ਵਾ।
ਹਾਂ।
ਤੇ ਲੈ ਜੂ, ਅਜੇ ਤਿਆਰੀ ਕਰ ਜੂਗੀ ਪੂਰੀ।
ਠੀਕ ਹੈ ਜੀ। ਸੋ ਬਾਕੀ ਪੂਰਾ ਜਿਹੜਾ ਦੋਸਤੋ ਗੋਲਾ ਹੀ ਆ ਕਰਮਾਂ ਵਾਲੀ, ਬਿਲਕੁਲ ਗੋਲਾਈ ਦੇ ਵਿੱਚ ਆ। ਸ਼ੇਪ ਦੀ ਗੱਲ ਕਰ ਲਈਏ, ਵਜਨ ਲੋਡ ਦੀ ਗੱਲ ਕਰ ਲਈਏ ਤੇ ਫੁੱਲ ਰਾਜੀ ਆ। ਚਾਰੇ ਥਣ, ਕੋਈ ਪੰਜਵੀਂ ਫੋੜ ਨਹੀਂ ਗੀ, ਕੋਈ ਛਾਂਗ ਨਹੀਂ, ਬੱਚਾ ਨਹੀਂ ਐਕਸਟਰਾ ਲੱਗਾ ਨਾਲ। ਚਾਰੇ ਥਣ ਮੁੱਠੀ ਮੁੱਠੀ ਆ। ਤੇ ਸੂਬਿਆਂ 'ਚ ਦੂਜਾ ਮੰਨ ਕੇ, ਕੋਈ ਤੀਜਾ ਮੰਨ ਕੇ ਆਪਦੀ ਸਮਝ ਵੇਖ ਲਿਆ ਜੇ, ਪਰ ਹੈ ਕਰਮਾਂ ਵਾਲੀ ਜ਼ਿਆਦੇ ਸੂਬਿਆਂ 'ਚ ਨਹੀਂ ਹੈਗੀ, ਦੂਜੇ ਚਾਹੇ ਕੋਈ ਤੀਜੇ ਮੰਨ ਲਵੇ, ਠੀਕ ਆ।
ਹਾਂਜੀ।
ਆਹ ਕਰੋ ਚੈੱਕ ਜੀ। ਹਾਂ, ਬਹੁਤ ਵਧੀਆ, ਕਰੋ ਚੈੱਕ, ਠੀਕ ਆ ਜੀ। ਸੋ ਚਾਰੇ ਥਣ ਸੋਹਣੀ ਸਪੇਸ ਵੰਡ ਆ, ਬਾਕੀ ਬਣ ਜੂਗੀ 5, 7, 8 ਦਿਨਾਂ ਦੇ ਵਿੱਚ, ਚੰਗੀ ਖਾਸੀ ਤਿਆਰੀ ਕਰ ਜੂ ਥੱਲਿਓਂ।
ਹਾਂਜੀ ਹਾਂਜੀ।
ਝੋਲਾ ਝਾਲਾ ਬਹੁਤ ਸੋਹਣਾ ਥੱਲਿਓਂ, ਲੜਾ ਲੂੜਾ ਕਾਫੀ ਆ ਤੇ ਢਿੱਲ ਦੇ ਅਕੋਰਡਿੰਗ ਆਪਾਂ ਇੱਕ ਜੱਜਮੈਂਟ ਕਰ ਸਕਦੇ ਆ ਵੀ ਲੇਵਾ ਚੰਗਾ ਬਣਾ ਲੂਗੀ।
ਨਹੀਂ, ਚੰਗੀ ਆ ਰਾਜ ਵੀਰੇ, ਬਹੁਤ ਵਧੀਆ ਮਗਰ ਵੇਖੋ ਬੜੀ।
ਹਾਂ, ਲੈ ਵੀ ਹੈ ਸੀਲ ਸਾਊ ਉਹਦਾ ਹੈ।
ਹਾਂਜੀ, ਬਹੁਤ। ਕੋਈ ਚੱਕਰ ਹੀ ਨਹੀਂ।
ਲੈ ਵੀ ਕਰੋ ਗੱਲ। ਲਓ ਜੀ, ਠੀਕ ਆ ਜੀ।
ਹਾਂਜੀ।
ਬਹੁਤ ਵਧੀਆ, ਠੀਕ ਆ ਜੀ। ਸੋ ਚੰਗੀ ਵੈੜ ਆ, ਬਾਕੀ ਲੰਬਾਈ ਬਹੁਤ ਆ, ਬਾਕੀ ਹਾਈਟ ਮੀਡੀਅਮ ਦਾ ਮੰਨ ਕੇ ਕੋਈ ਵੀਰ ਸੌਦਾ ਕਰੇ। ਸਰਬਜੀਤ ਵੀਰੇ, ਕੀ ਮੁੱਲ ਆ, ਕਿੰਨੇ ਦੀ ਅੱਜ ਦੇ ਦਾਂਗੇ ਆਪਣੇ ਇੱਥੋਂ ਫਾਰਮ ਤੋਂ?
ਮੁੱਲ ਚਲੋ ਰਾਜ ਵੀਰੇ ਹੈ ਅੱਗੇ ਹੁਣ ਗਰਮੀ ਵਾਸਤੇ ਤਾਂ ਇਹ ਬਰੀਡ ਤੇ ਬਹੁਤ ਵਧੀਆ ਚੱਲਦੀ ਆ। ਮੁੱਲ ਉਹਨਾਂ ਦੇ ਹੁਣ ਦੁੱਧ ਵੀ ਇਹ ਪਿਛਲੇ ਸੂਏ ਇਹਨੇ ਕੋਈ 20 ਤੋਂ ਪਲੱਸ ਹੀ ਆਂਦੇ ਕੱਢਿਆ ਇਹ।
ਤੇ ਆਪਾਂ ਚਵਾਈ ਕੀਤੀ ਹੈ ਪਿਛਲੇ ਸੂਏ ਵੀ ਇਹਦੀ?
ਮਤਲਬ ਨਹੀਂ, ਆਪਾਂ ਲਈ ਐ ਤੇ ਇਹ 20 ਤੋਂ ਬਾਹਰ ਹੀ ਉਦੋਂ ਆਪਾਂ ਲਈ ਤੇ ਚਲੋ ਰੱਖਣ ਲਈ, ਹੁਣ ਆਪਾਂ ਮਾਲ ਦੇ ਦੇਣਾ, ਇਹ ਵੀ ਨਾਲ ਹੀ ਦੇ ਦੇਣੀ ਆ।
ਅੱਛਾ ਅੱਛਾ। ਠੀਕ ਆ।
ਤੇ 20 ਤੋਂ ਬਾਹਰ ਹੀ ਉਹਨਾਂ ਦੱਸਿਆ ਸੀ ਆਪਾਂ ਨੂੰ ਜਿਹੜਾ ਪਹਿਲੇ ਸੂਏ ਦੀ ਚਵਾਈ। ਤੇ ਐਤਕੀਂ ਦੇ ਦੂਗੀ, ਚਲੋ ਜ਼ਿਆਦਾ ਨਹੀਂ ਤੇ 22 ਕਿਲੋ ਤੋਂ ਦਊਗੀ ਵੈੜ।
ਵੀ 20 ਤੋਂ ਪਲੱਸ ਚੱਲੂਗੀ।
ਹਾਂਜੀ।
ਅੱਛਾ, ਇਹ ਕਿੰਨੇ ਦੀ ਦੇ ਰਹੇ ਆ ਅੱਜ ਸਰਬਜੀਤ?
ਤੇ ਇਹ ਰਾਜ ਵੀਰੇ ਆਪਾਂ ਮੁੱਲ ਕਰਾਉਣ ਨੂੰ ਭਾਵੇਂ 75 ਕਰਾ ਲਓ ਤੇ ਭਾਵੇਂ 70 ਕਰਾ ਲਓ, 68 ਚੋਂ ਮਾਣ ਤਾਨ ਕਰ ਦਾਂਗੇ ਤਾਂ।
ਹਾਂ ਹਾਂ, 68 ਚੋਂ।
ਹਾਂ
ਲਓ ਵੀ 68,000 ਦੇ ਵਿੱਚੋਂ ਮਾਣ ਤਾਨ ਹੋ ਜਾਊਗਾ, ਠੀਕ ਆ ਜੀ।
ਹਾਂ, ਛੋਟ ਛੱਪਾ, ਹਾਂ, ਛੋਟ ਛੱਪਾ, ਛੋਟ ਛੱਪਾ ਕਰ ਦਾਂਗੇ।
70, 72, 75 ਕੋਈ ਵੀ ਮੁੱਲ ਕਰਾ ਲਓ ਤੇ 68,000 ਦੇ ਵਿੱਚੋਂ ਛੋਟ ਛੱਪਾ ਆਊਗਾ। ਕੋਈ ਵੀ ਵੀਰ ਸੱਜਣ ਆਪਣਾ ਆਉਂਦਾ ਖਰੀਦਦਾਰੀ ਕਰਨ, 68,000 ਦੇ ਵਿੱਚੋਂ ਮਾਣ ਤਾਨ, 68,000 ਉਹਦੇ ਵਿੱਚੋਂ ਛੋਟ ਛੱਪਾ ਹੋ ਜਾਊਗਾ, ਠੀਕ ਆ ਜੀ। ਸੋ ਵੱਛੀ ਚੰਗੀ ਆ, ਬਾਕੀ ਭਾਂਡਾ ਭੁੰਡਾ ਸੋਹਣਾ ਬਣਾ ਰਹੀ ਆ, ਉਮੀਦ ਅੱਗੇ ਚੰਗੀ ਕਰ ਸਕਦੇ ਆਪਾਂ ਇਸ ਵੈੜ ਤੋਂ। ਕ੍ਰੋਸ ਵੈੜ ਆ, ਨਾ ਕੋਈ ਅੱਗੇ ਗਰਮੀ ਗੁਰਮੀ ਦਾ ਕੋਈ ਬਾਹਲਾ ਮਤਲਬ ਨਹੀਂ ਇਹਨੂੰ ਗਰਮ ਵਾਲੀ ਨੂੰ, ਠੀਕ ਆ ਜੀ। ਸੋ ਧੁੱਪ ਛਾਂ ਜਿੱਥੇ ਮਰਜ਼ੀ ਆਪਦਾ ਕਰੋ ਇਹਨੂੰ।
ਚੰਗੀ ਹੈ ਵੈੜ ਰਾਜ ਵੀਰੇ, ਸਾਰੀ ਚੰਗੀ ਵੈੜ।
ਸੋ ਇਸ ਤੋਂ ਬਾਅਦ ਇਹ ਵੱਡੇ ਜਿਹੜੇ ਐਨੀਮਲ ਸੀ ਆਪਣੇ ਵੀਰ ਸਰਬਜੀਤ, ਇਧਰੋਂ ਫਾਈਨਲ ਹੋ ਗਏ ਆਪਣੇ।
ਹਾਂਜੀ, ਇਹ ਨਹੀਂ, ਹਾਂਜੀ, ਇਹ ਹੋ ਗਈ।
ਤੇ ਇਸ ਤੋਂ ਬਾਅਦ ਆਪਣੇ ਕੋਲ ਵੱਛੀਆਂ ਸੀ ਇੱਧਰ। ਇੱਧਰ ਦੋਸਤੋ ਵੱਛੀਆਂ ਤੁਹਾਨੂੰ ਦਿਖਾ ਦਿੰਦੇ ਆ। ਆਪਾਂ ਸਟਾਰਟਿੰਗ ਤੋਂ ਜ਼ਿਕਰ ਕਰਤਾ ਸੀ ਵੀ ਤਿੰਨ ਵੈੜ ਵੱਛੀਆਂ ਨੇ। ਇੱਕ ਇਧਰ ਜਿਹੜੀ ਡੱਬੀ ਵੱਛੀ ਤੁਸੀਂ ਵੇਖੋਗੇ, ਠੀਕ ਆ ਜੀ, ਇਹ ਤੇ ਇੱਕ ਆਹ ਵੱਛੀ ਤੁਸੀਂ ਵੇਖੋ, ਠੀਕ ਆ ਜੀ।
ਹਾਂਜੀ।
ਮੂੰਹ ਮੱਥੇ ਫੇਸ ਕੁਆਲਿਟੀ ਕਰ ਲਓ ਚੈੱਕ, ਠੀਕ ਆ ਜੀ। ਇਹ ਵੱਛੀਆਂ ਤਿੰਨੇ ਜਿਹੜੀਆਂ ਸੇਲ ਆ। ਤੇ ਸਰਬਜੀਤ, ਕਿੰਨੀ ਕਿੰਨੀ ਉਮਰ ਇਹਨਾਂ ਤਿੰਨਾਂ ਦੀ?
ਉਮਰ ਰਾਜ ਵੀਰੇ 5 ਕੁ ਮਹੀਨੇ।
ਤਿੰਨਾਂ ਦੀ?
5.5।
ਤਿੰਨਾਂ ਦੀ ਹਨਾ?
ਹਾਂਜੀ, 6 ਹੋਊਗੀ, ਇੱਥੇ ਹੀ ਆ, ਮਤਲਬ ਪੂਰਾ ਕਨਫਰਮ ਚਲੋ ਆਪਾਂ।
5-5, 6-6 ਮਹੀਨੇ ਉਮਰ ਆ।
ਹਾਂ, 5 ਤੋਂ 6 ਮਹੀਨੇ ਦੇ ਵਿੱਚ ਵਿੱਚ।
ਲਓ ਵੀ ਇਹ ਵੀ 5-5, 6-6 ਮਹੀਨੇ ਦੀ ਉਮਰ ਆ। ਤੇ ਇੱਧਰ ਜਿਹੜੀਆਂ ਦੋ ਵੱਛੀਆਂ ਵੇਖੋ ਵੀ 5-5, 6-6 ਮਹੀਨਿਆਂ ਦੀਆਂ।
ਹਾਂ।
ਤੇ ਮਦਰ ਮੁਦਰ ਦਾ ਇਹਨਾਂ ਦਾ ਦੁੱਧ ਆਪਾਂ ਨੂੰ ਪਤਾ ਕਿੰਨਾ ਕਿੰਨਾ ਹੈਗਾ ਆਪਣੇ ਕੋਲ?
ਹਾਂਜੀ ਹਾਂਜੀ, ਇਹ ਮਤਲਬ ਵਹਿੜਾਂ ਆਪਣੇ ਕੋਲ ਹੀ ਸੂਈਆਂ ਸੀ ਜਿਹੜੀਆਂ ਪਹਿਲਾਂ ਹੀ ਜਦੋਂ ਫਾਰਮ ਆਪਾਂ ਸ਼ੁਰੂ ਕੀਤਾ ਸੀ।
ਹਾਂ ਹਾਂ
ਵੱਡੀਆਂ ਵਹਿੜਾਂ HF ਦੀਆਂ ਇਹ ਹੈਗੀਆਂ ਤੇ ਆਹ ਜਿਹੜੀ ਵਹਿ ਦੂਜਾ ਵੱਛੀ ਆ, ਇਹਦੀ ਮਦਰ ਨੇ ਕੋਈ ਦਿੱਤਾ ਸੀ 28 ਕੁ ਕਿਲੋ।
ਹਾਂਜੀ, ਠੀਕ ਹੈ ਜੀ।
ਤੇ ਇਹਦੀ ਨੇ 26 ਕੁ ਕਿਲੋ ਭਰਿਆ ਸੀ।
ਠੀਕ ਹੈ ਜੀ।
ਤੇ ਇਹਦੀ ਵੀ ਮੇਰੇ ਖਿਆਲ ਨਾਲ ਇੱਥੇ ਹੀ ਗਈ ਸੀ 25-26 ਕਿਲੋ ਦੇ ਲਗਭਗ ਹੈਗੀ ਸੀ।
ਠੀਕ ਹੈ, ਠੀਕ ਹੈ।
ਹਾਂਜੀ।
ਲਓ ਵੀ ਇਹ ਇਸ ਵਕਤ 5-5, 6-6 ਮਹੀਨੇ ਦੀ ਉਮਰ ਹੈ ਇਹਨਾਂ ਵੱਛੀਆਂ ਦੀ। ਤੇ ਸਰਬਜੀਤ, ਵੱਛੀ ਇੱਕ ਸਿੰਗਲ ਸਿੰਗਲ ਦੀ ਗੱਲ ਕਰ ਲਈਏ ਵੀ ਕਿਸੇ ਭਰਾ ਨੇ ਸਿੰਗਲ ਖਰੀਦਣੀ ਹੈ, ਕੀ ਕੀ ਮੁੱਲ ਰਹੂਗਾ?
ਰਾਜ ਵੀਰੇ, ਬਰੀਡ ਤਾਂ ਬਹੁਤ ਵਧੀਆ ਦੀਆਂ ਵੱਛੀਆਂ, ਚਲੋ ਵੱਛੀਆਂ ਤੁਹਾਨੂੰ ਪਤਾ ਵਾ ਰੇਟ ਬੜੇ ਅੱਜ ਕੱਲ।
ਹਾਂ ਹਾਂ
ਤੇ 4 ਮਹੀਨਿਆਂ ਨੂੰ ਤੇ ਤਿਆਰ ਹੋਈਆਂ ਖੜੀਆਂ ਵਾਂ, ਤੇ 4-5 ਮਹੀਨਿਆਂ ਨੂੰ ਤੇ 11 11 12 ਸਾਲ ਦੀਆਂ ਨੂੰ ਤੇ ਵੈਸੇ ਵੀ AI ਹੋ ਜਾਂਦੀ ਅੱਜ ਕੱਲ, ਚੰਗੀ ਸੇਵਾ ਹੋ ਗਈ।
ਹਾਂ ਬਿਲਕੁਲ ਬਿਲਕੁਲ। ਹਾਂ ਹਾਂ ਹਾਂ
ਤੇ ਮੁੱਲ ਕਰਾਉਣ ਨੂੰ ਭਾਵੇਂ ਆਪਾਂ ਇਹਨਾਂ ਦਾ 12 ਕਰਾ ਲਓ, 13 ਕਰਾ ਲਓ, ਇਹ ਹਾਂ 11 11 11,000 ਦੀ ਦੇ ਦਾਂਗੇ ਆਪਾਂ।
ਆ ਸਹੀ ਸਹੀ ਇੱਕੋ ਇੱਕ ਗੱਲ ਕਰਦੀ ਹੈ, ਡਿਮਾਂਡ ਕਰਨ ਨੂੰ ਕੁਝ ਵੀ ਆ, ਆਪਾਂ ਦੇਣੀਆਂ 11,000 ਦੀ ਇੱਕ ਸਿੰਗਲ ਨਗ।
ਹਾਂਜੀ ਹਾਂਜੀ, ਸਿੰਗਲ, ਹਾਂਜੀ, 11 11 ਉਹ ਚੋਂ ਕਰ ਦਾਂਗੇ ਮਾਣ ਤਾਨ, ਕੋਈ ਨਹੀਂ।
ਠੀਕ ਆ ਜੀ। ਬਾਕੀ 11,000 ਦੀ ਗੱਲ ਕਰੀਏ ਤੇ ਫਿਰ 33,000 ਬਣਦਾ ਹਨਾ ਤਿੰਨਾਂ ਦਾ।
ਹਾਂਜੀ, ਤਿੰਨਾਂ ਦਾ। ਹਾਂ, ਵੱਛੀਆਂ ਚੰਗੀਆਂ ਵਾ, ਜੇ ਲੈਂਦਾ ਵਾ ਤੇ ਕੋਈ ਨਹੀਂ, ਫਿਰ ਜੇ ਤਿੰਨੇ ਇਕੱਠੀਆਂ ਪਾਉਂਦਾ ਆਪਾਂ 30 ਦੀਆਂ ਦੇ ਦਾਂਗੇ, ਕੋਈ ਨਹੀਂ।
ਆਹੋ, ਤੇ 33,000 ਜੇਕਰ ਕੋਈ ਤਿੰਨੇ ਵਹਿੜਾਂ ਵੱਛੀਆਂ ਲੈਂਦਾ ਫਿਰ ਕੀ ਮੁੱਲ ਰਹੂਗਾ? 30,000 ਦੀਆਂ।
ਹਾਂਜੀ,
ਲਓ ਵੀ ਠੀਕ ਆ ਜੀ, ਇਹ ਗੱਲਬਾਤ ਆ, ਠੀਕ ਆ ਜੀ। ਇਹ ਵੱਛੀਆਂ ਨੇ, ਵੱਛੀਆਂ ਤਿੰਨ ਆ ਮੇਰਾ ਭਰਾ, ਠੀਕ ਆ ਜੀ। ਤੇ ਤਿੰਨੇ ਵੱਛੀਆਂ ਕੋਈ ਚੰਗੀ ਖੇਚਲ ਕਰ ਲੂਗਾ ਤੇ ਤਿੰਨੇ ਰਕਮ ਵਾਲਾ ਮਾਲ ਬਣ ਕੇ ਤਿਆਰ ਹੋ ਜਾਊਗਾ ਤੁਹਾਡੇ ਕੋਲ ਸਾਲ ਸਾਲ ਤੱਕ।
4-5 ਮਹੀਨਿਆਂ ਤੱਕ ਤੇ ਤਿਆਰ ਹੋਈਆਂ ਖੜੀਆਂ ਰਾਜ ਵੀਰੇ।
ਆ ਸੋ ਇਹ ਵੱਛੀਆਂ ਦੋਸਤੋ ਅੱਜ ਵਿਕਾਊ ਆ। ਬਾਕੀ ਥਣੀਆਂ ਥੁਣੀਆਂ ਤੁਹਾਨੂੰ ਆਪਾਂ ਦਿਖਾ ਦਿੰਨੇ ਆ। ਆਹ ਦੇਖੋ ਜੀ, ਠੀਕ ਆ ਜੀ। ਆਹ ਦੇਖੋ ਜੀ, ਠੀਕ ਆ ਜੀ। ਸੋ ਚਾਰੇ ਚਾਰੇ ਥਣ ਆ, ਕੋਈ ਬੱਚਾ ਨਹੀਂ, ਕੋਈ ਫੋਟ ਨਹੀਂ ਐਕਸਟਰਾ ਨਾਲ ਲੱਗੀ, ਠੀਕ ਆ ਜੀ।
ਹਾਂਜੀ
ਤੇ ਇਹ ਇਹਨਾਂ ਦਾ ਮੁੱਲ ਆ। ਬਾਕੀ ਕਿਸੇ ਭਰਾ ਨੇ, ਠੀਕ ਆ ਜੀ, ਸਾਰੀਆਂ ਵੱਛੀਆਂ ਦਾ ਸੌਦਾ ਮਾਰਨਾ, ਉਹ ਵੀ ਤੁਹਾਨੂੰ ਦੱਸ ਦਿੱਤਾ ਤੇ ਸਿੰਗਲ ਸਿੰਗਲ ਵੀ ਨਗ ਤੁਹਾਨੂੰ ਦੱਸ ਦਿੱਤਾ ਵੀ ਜਿੰਨੇ ਜਿੰਨੇ ਦੀਆਂ ਇਹ ਦੇਣੀਆਂ ਨੇ, ਠੀਕ ਆ ਜੀ। ਸੋ ਬਾਕੀ ਥਣ ਪ੍ਰੋਪਰ ਚਾਰੇ ਆ ਨਾ ਵੱਛੀਆਂ ਦੇ?
ਹਾਂਜੀ ਹਾਂਜੀ ਹਾਂਜੀ, ਥਣ ਚਾਰੇ ਚਾਰੇ ਲੱਗਿਆ ਵੇ।
ਹਾਂ, ਠੀਕ ਆ ਜੀ, ਬਿਲਕੁਲ ਜੀ ਬਿਲਕੁਲ।
ਆਹ ਇੱਕ ਝੋਲੀ ਕਿੰਨੀ ਆ।
ਬਾਕੀ ਹੈ ਵੀ ਚਲੋ ਵਧੀਆ ਨੇ। ਹਾਈਟ ਕੱਦ ਦੀ ਗੱਲ ਕਰ ਲਈਏ, ਚਲੋ ਜਿਹੜੀ ਜਿੰਨੀ ਉਮਰ ਕੋਈ 5-5 ਮਹੀਨੇ, ਤੇ ਬਾਕੀ ਜਿਹੋ ਜਿਹੀ ਦੋਸਤੋ ਸਾਂਭ ਸੰਭਾਲ ਆ ਉਹੋ ਜਿਹਾ ਪਸ਼ੂ ਬਣ ਜਾਂਦਾ, ਠੀਕ ਆ। ਬਹੁਤ ਸੋਹਣੇ ਥਣ ਆ, ਮੋਟੇ ਥਣ ਆ, ਚਾਰ ਥਣ ਲੱਗੇ, ਠੀਕ ਆ ਵੱਛੀਆਂ। ਤੇ ਇਹ ਸਰਬਜੀਤ ਅੱਜ ਆਪਣੇ ਕੋਲ ਮਾਲ, ਇਹ ਆਪਣੇ ਕੋਲ ਅੱਜ ਪ੍ਰੋਗਰਾਮ ਸੀਗਾ ਜਿੰਨੇ ਪਸ਼ੂ ਵਿਕਾਊ ਆ ਜੀ।
ਹਾਂਜੀ ਹਾਂਜੀ ਹਾਂਜੀ
ਤੇ ਨੰਬਰ ਇੱਕ ਵੀਰੇ ਕਰਦੇ ਸਾਂਝੇ ਆਪਣੇ।
ਹਾਂਜੀ, 88728 48324।
ਹਾਂਜੀ, ਠੀਕ ਹੈ ਜੀ, ਠੀਕ ਹੈ ਵੀਰੇ। ਲਓ ਵੀ ਇਹ ਨੰਬਰ ਆ ਸਰਬਜੀਤ ਸਿੰਘ ਹੋਣਾਂ ਦੇ, ਠੀਕ ਆ ਜੀ। ਪਿੰਡ ਚੋਹਲਾ ਸਾਹਿਬ ਤੁਸੀਂ ਵਿਜ਼ਿਟ ਕਰ ਲਿਓ, ਠੀਕ ਆ ਜੀ। ਸੋ ਵੱਛੀਆਂ ਤੁਹਾਨੂੰ ਦਿਖਾਤੀਆਂ, ਤਿੰਨ ਵੱਛੀਆਂ ਨੇ ਬਹੁਤ ਪਿਆਰੀਆਂ, ਠੀਕ ਆ ਜੀ। 5-5, 6-6 ਮਹੀਨੇ ਦੀ ਉਮਰ ਆ। ਤੇ ਇਧਰੋਂ ਜਿਹੜੇ ਆਪਾਂ ਤੁਹਾਨੂੰ ਸਾਰੇ ਪਸ਼ੂ ਦਿਖਾ ਦਿੱਤੇ ਆ, ਤੋਕੜ ਨਗ ਨੇ, ਜਿਨ੍ਹਾਂ ਦੇ ਵਿੱਚ ਇੱਕ ਸੱਜਰ ਵਹਿੜ ਤੁਹਾਨੂੰ ਦਿਖਾਈ ਆ ਜਿਹੜੀ ਗੱਭਣ ਢੁੱਕੀ ਤਿਆਰੀ ਦੇ ਉੱਤੇ ਆ। ਤੇ ਬਾਕੀ ਮਾਲ ਤਕਰੀਬਨ ਵੀਰ ਫਾਰਮ ਆਪਣੇ ਵਿੱਚੋਂ ਤਕਰੀਬਨ ਕਾਫੀ ਮਾਲ ਹੌਲਾ ਕਰਦਾ ਪਿਆ, ਸਾਰੇ ਪਸ਼ੂ ਸੇਲ ਕਰਦਾ ਪਿਆ। ਸੋ ਪੰਜ ਚਾਰ ਜਿਹੜੀਆਂ ਵਹਿੜਾਂ ਚੰਗੀਆਂ ਵੀਰ ਉਹਨਾਂ ਰੱਖੀਆਂ ਵੀ ਜਿਹੜੀਆਂ ਹੁਣ ਸੱਜਰ ਤਾਜ਼ੀਆਂ ਸੂਈਆਂ ਨੇ, ਤੇ ਤੋਕੜ ਨਾਗ ਜਿਹੜੇ ਆ ਕੋਈ ਚੌਂ ਚੌਂ ਤਿੰਨਾਂ ਤਿੰਨਾਂ ਢਾਈਆਂ ਢਾਈਆਂ ਮਹੀਨਿਆਂ ਦੇ ਸੂਏ ਆ, ਸਾਰੇ ਸੇਲ ਅੱਜ ਵੀਰ ਕਰਦਾ ਪਿਆ। ਸੋ ਨੰਬਰਾਂ ਤੇ ਸੰਪਰਕ ਕਰੋ ਤੁਸੀਂ, ਗੱਲਬਾਤ ਕਰੋ, ਇੱਥੇ ਆਣ ਕੇ ਵਿਜ਼ਿਟ ਕਰਕੇ ਆਪਣੀ ਤਸੱਲੀ ਕਰੋ। ਸੋ ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।